ਕਹਿੰਦਾ ਵੀ 5-5 ਹਜ਼ਾਰ ਘੋੜੀਆਂ ਮਿਲ ਗਈਆਂ, ਟੌਪ ਦੇ ਘੋੜੇ ਆ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈਂਦਾਗਾ, ਤੇ ਮੈਨੂੰ 100 ਬੱਚਾ ਪੰਜਾਬ ਚੋਂ ਚੰਗਾ ਕੱਢ ਕੇ ਵਿਖਾ ਦਿਓ। ਤੋਂ ਕਰਮਦੇਵ ਜੰਮਿਆ।
ਠੀਕ ਹੈ ਜੀ।
ਜਿਹੜਾ ਮਤਲਬ 72 ਇੰਚ ਦਾ ਘੋੜਾ ਜੀ।
ਠੀਕ ਆ ਬਾਈ।
ਉਹ ਆਪਣੇ ਘਰੇ ਜੰਮਿਆ ਸੀ। ਤਿਲਕ ਤੋੜ ਉਹੋ ਜਿਹਾ ਕੋਈ ਬੱਚਾ ਆ ਜੇ, ਬਾਅਦ 2.5-2.5, 2-2 ਲੱਖ ਦੇ ਤਾਂ ਬੱਚੇ ਵਿਕਦੇ ਆ, ਲੱਖ ਰੁਪਈਆ ਘੋੜੀ ਖਾ ਜਾਂਦੀ ਹੈ।
ਹਾਂ।
ਤੇ ਸਾਰਿਆਂ ਦੇ ਤਾਂ ਨਹੀਂ 25-25 ਲੱਖ ਦੇ ਵਿਕਦੇ।
ਹਾਂ, ਧੰਨਵਾਦ।
ਇੱਕ ਤਾਂ ਮੈਨੂੰ ਜ਼ਿਆਦਾ ਚੰਗਾ ਲੱਗਾ ਇਹ ਵੀ ਤੁਸੀਂ ਦੋਵੇਂ ਭਰਾ ਪੱਗਾਂ ਬੰਨ੍ਹਦੇ ਆ, ਬਹੁਤ ਸੋਹਣੇ ਲੱਗਦੇ ਆ।
ਨੰਬਰਦਾਰ ਸਟੱਡ ਫਾਰਮ ਦੇ ਦੂਜੇ ਭਾਗ ਦੇ ਵਿੱਚ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਜੱਸੇ ਦੇ ਫਾਰਮ ਦੇ ਨਗੀਨੇ, ਜਿਹਦੇ ਵਿੱਚ ਕੁਝ ਕੁ ਜਾਨਵਰ ਸੇਲ ਲਈ ਵੀ ਆ। ਸਾਰੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖ ਲਿਓ। ਸਾਰੇ ਜਾਨਵਰਾਂ ਦਾ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ। ਜੇ ਕਿਸੇ ਦਾ ਵਿਚਾਰ ਬਣਦਾ ਵਾ ਤਾਂ ਬਾਈ ਜੱਸੇ ਦਾ ਨੰਬਰ ਵੀਡੀਓ ਦੇ ਉੱਪਰ ਚੱਲ ਰਿਹਾ ਵਾ, ਕਰ ਲਿਓ ਬਾਈ ਦੇ ਨਾਲ ਗੱਲਬਾਤ। ਸਾਰਿਆਂ ਤੋਂ ਪਹਿਲਾ ਨਗੀਨਾ ਜਿਹੜਾ ਆਪਾਂ ਤੁਹਾਨੂੰ ਇਹ ਦਿਖਾਉਣ ਜਾ ਰਹੇ ਹਾਂ ਮਿੱਤਰੋ, ਨੀਲੀ ਘੋੜੀ ਆ, ਕੱਦ ਇਹਦਾ 64 ਇੰਚ ਆ ਤੇ ਖਲੀ ਜਿਹੜਾ ਦਾਰਾਪੁਰ ਵਾਲਾ ਉਹਦੀ ਇਹ ਧੀ ਆ ਮਿੱਤਰੋ। ਤੇ 4 ਮਹੀਨਿਆਂ ਦੀ ਇਹ ਜਿਹੜੀ ਗੱਭਣ ਚੈੱਕ ਪਾਸ ਆ ਤੇ ਦੁਨੀਆ ਦੇ ਉਹ ਸੁਪਰਸਟਾਰ ਘੋੜੇ ਤੋਂ ਜਿਹਨੇ ਪਿਛਲੇ ਸਾਲ ਦੇ ਵਿੱਚ ਸਾਰੇ ਸ਼ੋਆਂ ਦੇ ਵਿੱਚ ਧੁੰਮਾਂ ਪਾਈ ਰੱਖੀਆਂ ਮਿੱਤਰੋ, ਦੁੱਲੇ ਤੋਂ। ਦੁੱਲੇ ਤੋਂ ਇਹ ਇਸ ਟਾਈਮ ਜਿਹੜੀ ਨੀਲੀ ਘੋੜੀ ਆ ਬਾਈ ਉਹਨਾਂ ਦੀ ਗੱਭਣ ਆ। ਬਹੁਤ ਸੋਹਣਾ ਜਿਹੜਾ ਇਹਦੇ ਬਾਡਾ ਲੱਗਿਆ ਹੋਇਆ ਮਿੱਤਰੋ ਤੇ ਪੈਰ ਪੂਰ ਸੁੰਬ ਸੁੰਬਾ ਜਿਹੜੇ ਇਹਦੇ ਬੜੇ ਚੰਗੇ ਆ ਤੇ ਸੋਹਣੇ ਆ, ਜਿਵੇਂ ਇੱਕ ਸਟਾਲੀਅਨ ਦੇ ਲੱਗੇ ਹੁੰਦੇ ਆ ਨਾ, ਉਵੇਂ ਲੱਗੇ ਹੋਏ ਆ। ਘੋੜੀ ਦੀ ਲੈਂਥ ਵਗੈਰਾ ਬਹੁਤ ਜ਼ਿਆਦੇ ਆ। ਆਹ ਦੇਖੋ, ਖੜਨੀ ਖੁੜਨੀ ਦੇ ਹਿਸਾਬ ਦੇ ਨਾਲ ਘੋੜਾ ਹੀ ਆ। ਤੇ ਆਜੋ ਅਗਲਾ ਨਗੀਨਾ ਤੁਹਾਨੂੰ ਦਿਖਾਉਣੇ ਆ ਮਿੱਤਰੋ। ਇਹ ਹੈਗੀ ਆ ਦਰੋਣੇ ਦੀ, ਬਹੁਤ ਜ਼ਿਆਦਾ ਵੱਡੀ, ਜਿਵੇਂ ਆਪਾਂ ਕਹਿ ਦਈਏ ਟੈਂਕ ਜਿੱਡੀ ਇਹ ਬਛੇਰੀ ਆ ਮਿੱਤਰੋ। ਹਜੇ ਤਾਂ ਇਹ ਬਛੇਰੀ ਹੋਈ ਆ। ਤੇ ਗੱਲ ਕਰੀਏ ਜੇਕਰ ਆਪਾਂ ਇਹਦੀ ਉਮਰ ਦੀ ਮਿੱਤਰੋ, ਦਰੋਣੇ ਦੀ ਦੋ ਦੰਦ ਇਹ ਹਜੇ ਬਛੇਰੀ ਆ ਤੇ 62 ਇੰਚ ਇਹਦਾ ਜਿਹੜਾ ਇਸ ਟਾਈਮ ਕੱਦ ਹੋ ਚੁੱਕਿਆ ਮਿੱਤਰੋ। ਤੇ ਬਾਈ ਹੁਣਾਂ ਦੇ ਫਾਰਮ ਦਾ ਜਿਹੜਾ ਸ਼ਿੰਗਾਰ ਆ, ਦੇਖੋ ਤੁਸੀਂ ਕਿਵੇਂ ਤੁਰੀ ਆਉਂਦੀ ਆ, ਪਾਉਂਦੀ ਆ ਨਾ ਭੁਲੇਖਾ ਦਰੋਣੇ ਦਾ। ਤੇ ਇਸ ਟਾਈਮ ਮਿੱਤਰੋ ਇਹ ਵੀ ਬਾਈ ਹੁਣਾਂ ਵਾਲੇ ਕਾਲੇ ਕਾਂਟੇ ਵਾਲੇ ਬੱਚੇ ਕਾਲਦੇਵ ਤੋਂ ਹੈਗੀ ਆ ਗੱਭਣ। ਲੈਂਥ ਚੈੱਕ ਕਰੋ, ਪਿੱਠ ਪੁੜਾ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਬਾਡਾ ਇਹਦੇ ਲੱਗਿਆ ਹੋਇਆ ਵਾ। ਤੇ ਤੀਜੇ ਨੰਬਰ ਦੇ ਉੱਪਰ ਜਿਹੜੀ ਇਹ ਤੁਹਾਨੂੰ ਇੱਕ ਹੋਰ ਨਗੀਨਾ ਦਿਖਾਉਣ ਲੱਗਿਆ ਮਿੱਤਰੋ, ਮਾਰਕਿੰਗ ਇਹਦੀ ਵੀ ਆਪਦੀ ਭੈਣ ਵਾਲੀ ਹੋਈ ਆ। ਮੱਥੇ ਦੇ ਉੱਪਰ ਇਹਦੇ ਵੀ ਪਤਲਾ ਜਿਹੜਾ ਬਲੇਜ ਆ ਤੇ ਇਹਦਾ ਇੱਕ ਪੈਰ ਆ ਜਿਹੜਾ ਮੂਹਰਲਾ ਉਹ ਹੈਗਾ ਚਿੱਟਾ ਮਿੱਤਰੋ। ਬਹੁਤ ਸੋਹਣੀ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਕੰਨ ਕਨੌਤੀ ਦੇਖ ਰਹੇ ਹੋ, ਦਰੋਣੇ ਦਾ ਭੁਲੇਖਾ ਹੀ ਪਾਉਂਦੀ ਆ। ਕੱਦ ਦੀ ਗੱਲ ਕਰਾਂ ਤਾਂ 64.5 ਇੰਚ ਬਾਈ ਕਹਿੰਦਾ ਇਹਦਾ ਕੱਦ ਆ। ਇਹਦੇ ਵਿੱਚ ਮੱਝੂ ਕੇ ਬਲੱਡ ਲਾਈਨ ਤੇ ਦਰੋਣਾ ਦੋਨੇ ਆਇਆ। ਜਿਹੜੀ ਇਹਦੀ ਮਾਂ ਵਾ ਐਡਮ ਦੀ ਸੀਗੀ ਮਿੱਤਰੋ, ਤੇ ਇਸ ਟਾਈਮ ਇਹ ਵੀ ਬਾਈ ਹੁਣਾਂ ਦੇ ਕਾਲਦੇਵ ਤੋਂ ਗੱਭਣ ਆ ਮਿੱਤਰੋ। ਤੇ ਅਗਲੀ ਜਿਹੜੀ ਇਹ ਨਗੀਨਾ ਦਿਖਾਉਣ ਲੱਗਿਆ ਨਾ, ਇਹ ਕਰਮ ਵਾਲਿਆਂ ਦੇ ਘਰਾਂ ਦੇ ਵਿੱਚ ਹੀ ਜੰਮਿਆ ਮਿੱਤਰੋ, ਕਿਉਂਕਿ ਦਰੋਣੇ ਦੇ ਜਿਹੜੇ ਕਾਲੇ ਬੱਚੇ ਆ ਨਾ, ਉਹ ਲਿਮਟਿਡ ਹੀ ਆ, ਉਂਗਲਾਂ ਤੇ ਗਿਣੇ ਜਾਣ ਵਾਲੇ ਬੱਚੇ ਆ। ਥੋੜ੍ਹੇ ਜਿਹੇ ਬੱਚੇ ਜਿਹੜੇ ਨੇ ਕਾਲੇ ਦਿੱਤੇ ਆ। 62, 62.5 ਇੰਚ ਕੱਦ ਆ ਬਾਈ ਜੱਸਾ ਕਹਿੰਦਾ ਇਹਦਾ। ਤੇ ਇਸ ਟਾਈਮ ਇਹ ਵੀ ਬਾਈ ਹੁਣਾਂ ਦੇ ਕਾਲਦੇਵ ਜਿਹੜਾ ਆਪਾਂ ਤੁਹਾਨੂੰ ਘੋੜਾ ਦਿਖਾਇਆ ਸੀਗਾ, ਉਹ ਤੋਂ ਇਹ ਗੱਭਣ ਆ ਮਿੱਤਰੋ। ਬਹੁਤ ਸੋਹਣੀ ਜਿਹੜੀ ਇਹ ਵੀ ਬਛੇਰੀ ਆ, ਚੰਗੇ ਬਾਡੀ ਦੀ ਆ।
ਤੇ ਹੁਣ ਜਿਹੜੀ ਆਪਾਂ ਅਗਲੀ ਤੁਹਾਨੂੰ ਇਹ ਘੋੜੀ ਦਿਖਾਉਣ ਲੱਗੇ ਆ, ਇਹ ਬਾਈ ਜੱਸਾ ਕਹਿੰਦਾ ਸ਼ਾਨਦਾਰ ਦੀ ਧੀ ਆ ਮਿੱਤਰੋ। ਮੌਕੇ ਦੇ ਉੱਪਰ ਇਹ ਹੈਗੀ ਆ ਖਾਲੀ ਤੇ 61 ਇੰਚ ਇਹਦਾ ਇਸ ਟਾਈਮ ਸੱਜਣੋ ਕੱਦ ਆ। ਘੋੜਿਆਂ ਵਰਗੀ ਘੋੜੀ ਆ, ਬਹੁਤ ਜ਼ਿਆਦਾ ਸੋਹਣੀ ਆ, ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ, ਖੁੱਲੀ ਬਾਡੀ ਦੀ ਆ ਹਨਾ। ਇਹ ਹੈਗੀ ਆ ਬਕਾਊ ਮਿੱਤਰੋ। ਜੇਕਰ ਗੱਲਬਾਤ ਕਰਨੀ ਆ ਤਾਂ ਜੱਸੇ ਬਾਈ ਦੇ ਨੰਬਰ ਦੇ ਉੱਪਰ ਤੁਸੀਂ ਗੱਲਬਾਤ ਕਰ ਸਕਦੇ ਹੋ, ਕਿਉਂਕਿ ਬਾਈ ਕਹਿੰਦਾ ਇਹ ਆਪਾਂ ਵੇਚ ਦਾਂਗੇ। ਜੇਕਰ ਕਿਸੇ ਵੀ ਵੀਰ ਨੂੰ ਪਸੰਦ ਆਉਂਦੀ ਆ ਤਾਂ ਜੱਸੇ ਦਾ ਨੰਬਰ ਚੱਲ ਰਿਹਾ, ਗੱਲਬਾਤ ਕਰ ਲਿਓ। ਜੇ ਕੋਈ ਹੋਰ ਵੀ ਜਾਣਕਾਰੀ ਲੈਣੀ ਆ, ਉਹ ਵੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਤੇ ਆਜੋ ਅੱਗੇ ਆਪਾਂ ਛੋਟੇ ਬੱਚਿਆਂ ਤੇ ਆ ਜਾਈਏ ਮਿੱਤਰੋ। ਇਹ ਜਿਹੜੀ ਤੁਸੀਂ ਸਾਰਿਆਂ ਤੋਂ ਪਹਿਲੀ ਦੇਖ ਰਹੇ ਹੋ, ਮੱਥੇ ਦੇ ਉੱਪਰ ਪਤਲਾ ਇਹਦੇ ਬਲੇਜ ਆ ਤੇ ਇਸ ਟਾਈਮ 14 ਮਹੀਨੇ ਜਿਹੜੀ ਇਹਦੀ ਉਮਰ ਹੋ ਚੁੱਕੀ ਆ। ਦਿਲਬਾਗ ਦੀ ਇਹ ਮਿੱਤਰੋ ਪੋਤੀ ਆ, ਰਤਨ ਰਾਜ ਘੋੜਾ ਇਹ ਰਾਜਸਥਾਨ ਦੇ ਵਿੱਚ, ਉਹਦੀ ਇਹ ਧੀ ਆ ਮਿੱਤਰੋ। ਤੇ ਆਜੋ ਆਪਾਂ ਤੁਹਾਨੂੰ ਅਗਲੀ ਬਸ਼ੇਰੀ ਤੇ ਲੈ ਕੇ ਚੱਲੀਏ। ਇਹ ਜਿਹੜੀ ਮਹੂਆ ਬਸ਼ੇਰੀ ਆ, ਮੱਥੇ ਦੇ ਉੱਪਰ ਪਟਾ ਵਾ, ਦੋ ਮਗਰਲੇ ਪੈਰ ਇਹਦੇ ਚਿੱਟੇ ਆ। 11 ਮਹੀਨੇ ਹਜੇ ਸਿਰਫ ਮਿੱਤਰੋ ਇਹਦੀ ਹੋਈ ਆ ਉਮਰ। ਨਿਜ਼ਾਮ ਘੋੜਾ ਵਾ ਪ੍ਰਭਾਤ ਲੈਣ ਦਾ, ਪ੍ਰਭਾਤ ਦਾ ਬਾਈ ਕਹਿੰਦਾ ਪੁੱਤ ਆ ਤੇ ਉਹਦੀ ਇਹ ਧੀ ਆ। ਖੜਨੀ ਖੁੜਨੀ ਬਸ਼ੇਰੀ ਦੀ ਦੇਖੋ, ਬਹੁਤ ਸੋਹਣੀ ਆ ਮਿੱਤਰੋ। ਰੰਗ ਰੁੰਗ ਦੇਖ ਲਓ ਤੁਸੀਂ, ਚਮਕ ਚੁਮਕ ਦੇਖ ਲਓ, ਕੰਨ ਦੇਖ ਲਓ, ਮਾਰਕਿੰਗ ਵੀ ਇਹਦੀ ਬੜੀ ਜ਼ਿਆਦਾ ਸੋਹਣੀ ਆ। ਜੇ ਇਹਦਾ ਵੀ ਵਿਚਾਰ ਬਣਦਾ ਤਾਂ ਬਾਈ ਜੱਸੇ ਦੇ ਨਾਲ ਤੁਸੀਂ ਕਰ ਸਕਦੇ ਹੋ ਗੱਲਬਾਤ। ਆ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ ਨਾ, ਇਹ ਕਾਲੇ ਕਾਂਟੇ ਦੀ ਮਿੱਤਰੋ ਧੀ ਆ ਤੇ ਮਾਂ ਵਾਲੇ ਪਾਸਿਓਂ ਜਿਹੜੀ ਇਹਦੀ ਮਾਂ ਹੈ ਨਾ, ਉਹ ਵੀ ਬਾਈ ਕਹਿੰਦਾ ਗੋਲਡਨ ਸਟਾਰ ਘੋੜੇ ਦੀ ਧੀ ਸੀ ਤੇ ਇਸ ਟਾਈਮ ਇਹਦੀ 19 ਮਹੀਨੇ ਹਜੇ ਉਮਰ ਹੋਈ ਆ ਤੇ ਬਾਈ ਹੁਣਾਂ ਦੀ ਬਹੁਤ ਜ਼ਿਆਦਾ ਚੰਗੀ ਸੰਭਾਲ ਕਰਕੇ ਇਸ ਟਾਈਮ ਇਹ 59 ਇੰਚ ਦੇ ਨੇੜ ਬਾਈ ਜੱਸਾ ਕਹਿੰਦਾ ਕੱਦ ਆ ਜਿਹੜਾ ਇਹ ਬਸ਼ੇਰੀ ਕਰ ਚੁੱਕੀ ਹੈ। ਜੇ ਇਹਦਾ ਵੀ ਵਿਚਾਰ ਬਣਦਾ ਤਾਂ ਕਰ ਲਿਓ ਗੱਲਬਾਤ, ਇਹ ਵੀ ਬਕਾਊ ਆ ਮਿੱਤਰੋ। ਤੇ ਕੰਨ ਕੁੰਨ ਦੇਖੋ ਤੁਸੀਂ, ਬਹੁਤ ਸੋਹਣਾ ਜਿਹੜਾ ਬਸ਼ੇਰੀ ਦੇ ਲੱਗਿਆ ਹੋਇਆ ਵਾ। ਤੇ ਗੱਲਬਾਤ ਕਰਦੇ ਆ ਹੁਣ ਅਗਲੀ ਘੋੜੀ ਦੀ ਮਿੱਤਰੋ। ਇਹ ਹੈਗੀ ਆ ਘੋੜੀ, 61 ਇੰਚ ਇਹਦਾ ਇਸ ਟਾਈਮ ਜਿਹੜਾ ਮਿੱਤਰੋ ਕੱਦ ਆ ਤੇ ਬਾਈ ਹੁਣਾਂ ਦੇ ਕਾਲਦੇਵ ਤੋਂ ਇਹ 19 ਕੁ ਦਿਨ 20 ਦਿਨ ਹੋਇਆ। ਮਲਾਈ ਦੀ ਫੋਟੋ ਵੀਡੀਓ ਬਾਈ ਕਹਿੰਦਾ ਦੇਵਾਂਗੇ, ਸਵਾਰੀ ਦੀ ਪਾਸ ਆ, ਸੋਹਣਾ ਤੋਰਾ ਤੁਰਦੀ ਆ। ਇਹਦੇ ਵਿੱਚ ਤੁਹਾਡੇ ਦੋਨੇ ਸ਼ੌਂਕ ਪੂਰੇ ਹੋ ਜਾਂਦੇ ਆ। ਜੇਕਰ ਤੁਸੀਂ ਨਵੇਂ ਹੋ ਘੋੜਿਆਂ ਦੀ ਲਾਈਨ ਦੇ ਵਿੱਚ ਤਾਂ ਇਹਨੇ ਬੱਚਾ ਵੀ ਦੇ ਦੇਣਾ ਵਾ, ਬਾਕੀ ਝੂਟੇ ਝਾਟੇ ਲੈਣ ਵਾਲਾ ਜਿਹੜਾ ਉਹ ਵੀ ਤੁਹਾਡਾ ਚਾਅ ਮਿੱਤਰੋ ਪੂਰਾ ਹੋ ਜਾਣਾ ਵਾ। ਤੇ ਜੇ ਕਿਸੇ ਦਾ ਵਿਚਾਰ ਬਣਦਾ ਵਾ ਤਾਂ ਘੁਮਾ ਲਿਓ ਬਾਈ ਜੱਸੇ ਦੇ ਫੋਨ ਦੇ ਉੱਪਰ, ਮਾਰ ਲਿਓ ਰਿੰਗ। ਤੇ ਆਜੋ ਜਿਹੜੀ ਹੁਣ ਤੁਹਾਨੂੰ ਅੱਗੇ ਆਪਾਂ ਇਹ ਜਿਹੜੀ ਘੋੜੀ ਦਿਖਾਉਣ ਲੱਗਿਆ ਮਿੱਤਰੋ, 61 ਇੰਚ ਦਾ ਕੱਦ ਆ ਤੇ ਨੁਕਰੇ ਬਲੱਡ ਦੇ ਵਿੱਚੋਂ ਬਾਈ ਕਹਿੰਦਾ ਨੱਥੂਆਣ ਵਾਲੇ ਬੈਲੀ ਦੀ ਧੀ ਆ ਤੇ ਹੁਣ ਇਸ ਟਾਈਮ 3 ਮਹੀਨਿਆਂ ਦੀ ਇਹ ਦੁਬਾਰਾ ਤੋਂ ਗੱਭਣ ਆ। ਅਰਜਨ ਰੌਲੀ ਵਾਲੇ ਦਾ ਬੱਚਾ ਵਾ ਧੰਨੇ ਸ਼ਹੀਦ ਪਿੰਡ ਦੇ ਵਿੱਚ ਬੁਲੰਦ, ਉਹਦੇ ਤੋਂ ਇਹ ਮਿੱਤਰੋ ਗੱਭਣ ਆ। ਤੇ ਇਹਦੇ ਮਗਰ ਜਿਹੜੀ ਤੁਸੀਂ ਬਸ਼ੇਰੀ ਦੇਖ ਰਹੇ ਹੋ, ਬਹੁਤ ਜ਼ਿਆਦਾ ਸੋਹਣੀ ਤੇ ਚੰਗੀ ਬਸ਼ੇਰੀ ਆ। ਇਹ ਮਿੱਤਰੋ ਢੈਪੀ ਵਾਲੇ ਘੋੜੇ ਦੀ ਧੀ ਆ। ਜੇ ਕਿਸੇ ਦਾ ਵੀ ਵਿਚਾਰ ਬਣਦਾ ਵਾ ਕਿਸੇ ਵੀ ਘੋੜੀ ਦਾ ਤਾਂ ਬਾਈ ਜੱਸੇ ਦੇ ਨਾਲ ਗੱਲਬਾਤ ਕਰ ਲਿਓ। ਆਜੋ ਆਪਾਂ ਸੱਜਣ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ, ਵੀਡੀਓ ਦੇ ਨਾਲ ਬਣੇ ਰਹੋ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ ਮੋਗੇ ਜ਼ਿਲ੍ਹੇ ਦੇ ਪਿੰਡ ਕਾਲੀਏਵਾਲ। ਤੇ ਪਹਿਲੀ ਗੱਲ ਤਾਂ ਜਦੋਂ ਅਸੀਂ ਫਾਰਮ ਦੇ ਉੱਪਰ ਪਹੁੰਚੇ ਹਾਂ, ਬਾਈ ਦੇ ਜਾਨਵਰਾਂ ਦੀ ਇੰਨੀ ਸੋਹਣੀ ਕਲੈਕਸ਼ਨ ਆ ਤੇ ਦੇਖ ਕੇ ਰੂਹ ਖੁਸ਼ ਹੋ ਗਈ। ਜਦੋਂ ਬਾਈ ਨੇ ਵੀਡੀਓ ਕਰਾਉਣ ਵੇਲੇ ਤੇ ਬਾਈ ਦੇ ਜੱਸੇ ਨਾਲ ਮੇਰੀ ਗੱਲਬਾਤ ਹੋਈ ਤੇ ਵੀਰ ਨੇ ਮੇਰੇ ਨਾਲ ਪਹਿਲਾਂ ਹੀ ਵਾਅਦਾ ਇਹ ਕੀਤਾ ਸੀ ਤੇ ਬਾਈ ਕਹਿੰਦਾ ਬਾਈ ਜਦੋਂ ਲੋਪੋ ਵਾਲਾ ਤੂੰ ਘਰੇ ਆਏਗਾ ਤਾਂ ਤੇਰੀ ਰੂਹ ਖੁਸ਼ ਹੋਊਗੀ। ਤੇ ਪਹਿਲਾਂ ਤਾਂ ਆਪਾਂ ਕਰਦੇ ਹਾਂ ਬਾਈ ਜੱਸੇ ਦਾ ਸਵਾਗਤ। ਜੱਸੇ ਵੀਰੇ, ਸਵਾਗਤ ਕਰਦੇ ਹਾਂ ਪਹਿਲਾਂ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਹਰਿੰਦਰ ਵੀਰੇ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਬਹੁਤ ਜੀ ਆਇਆਂ ਨੂੰ ਵੀਰੇ। ਤੇ ਜਿੰਨੇ ਵੀ ਆਪਣੇ Ghodea Wale Sardar page ਦੇਖ ਰਹੇ ਆ, ਜਿੰਨੇ ਵੀ ਸਰੋਤੇ ਆਪਣੇ, ਸਾਰਿਆਂ ਨੂੰ ਸਾਡੇ ਸਾਰੇ ਹੀ ਪਰਿਵਾਰ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇ ਜੱਸੇ ਵੀਰੇ, ਸਭ ਤੋਂ ਪਹਿਲਾਂ ਆਪਾਂ ਦੱਸ ਦਈਏ ਹਨਾ, ਜਿਹੜੇ ਜਿਹੜੇ ਆਪਣੇ ਨਾਲ ਬੈਠੇ ਆ, ਇੰਟਰੋਡਕਸ਼ਨ ਇੱਥੋਂ ਲੱਗ ਜੀਏ।
ਹਾਂਜੀ।
ਤੇ ਇਹਨਾਂ ਦਾ ਕੀ ਨਾਮ ਵਗੈਰਾ ਹਨਾ?
ਹਾਂਜੀ, ਇਹ ਜੀ ਮੇਰੇ ਤਾਇਆ ਜੀ ਆ ਜੀ, ਸਰਦਾਰ ਮਲਕੀਤ ਸਿੰਘ ਨੰਬਰਦਾਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਇਹ ਮਤਲਬ ਮੇਰਾ ਦੋਸਤ ਆ ਜੀ ਮੁੰਡਾ, ਹੁਣ ਘੋੜੀਆਂ ਰੱਖਣ ਲੱਗਾ ਜੀ।
ਠੀਕ ਹੈ ਬਾਈ।
ਮਤਲਬ ਹੈ ਤਾਂ ਰੱਖਦੇ ਪੁਰਾਣੇ ਆ, ਪਰ ਥੋੜਾ ਵਿੱਚੋਂ ਛੱਡ ਕੇ ਹੁਣ ਦੁਬਾਰਾ ਫੇਰ ਸ਼ੁਰੂ ਕੀਤਾ।
ਠੀਕ ਹੈ।
ਇਹ ਆਪਣਾ ਬੇਲੀ ਨਾਲ ਹੀ ਹੁੰਦਾ ਜੀ।
ਠੀਕ ਹੈ ਬਾਈ।
ਤੇ ਇਹ ਤਾਇਆ ਜੀ ਦਾ ਬੇਟਾ ਜੀ, ਵੱਡਾ ਭਰਾ ਮੇਰਾ।
ਠੀਕ ਹੈ ਬਾਈ।
ਹਾਂਜੀ, ਤੇ ਡੈਡੀ ਮੇਰੇ ਦੀ ਜਿਵੇਂ ਡੈਥ ਹੋ ਗਈ ਸੀ ਕਾਫੀ ਟਾਈਮ ਪਹਿਲਾਂ 2009 ਚ। ਫਿਰ ਉਹ ਅਸੀਂ ਪਰਿਵਾਰ ਸਾਰਾ ਵੀਰੇ ਇਕੱਠੇ ਹੀ ਆ, ਇਕੱਠੇ ਰਹਿੰਦੇ ਆ ਜੀ।
ਠੀਕ ਹੈ ਬਾਈ। ਠੀਕ ਠੀਕ ਹੈ ਬਾਈ।
ਹਾਂਜੀ
ਜੈਸੇ ਵੀਰੇ, ਜਾਣੀ ਕਿ ਜੇ ਜਾਨਵਰ ਆ ਹਨਾ, ਜੇ ਆਪਾਂ ਗੱਲ ਕਰੀਏ, ਆ ਕੇ ਜਦੋਂ ਦੇਖਿਆ, ਮੈਂ ਕਹਿੰਦਾ ਵੀ ਇਹ ਜਿਹੜੇ ਥਵਾਕ ਵਾਲੇ ਘਰਾਂ ਦੇ ਵਿੱਚ ਹੀ ਇਦਾਂ ਦੇ ਜਾਨਵਰ ਹੁੰਦੇ ਆ ਹਨਾ, ਜਿਹੜੀ ਮੇਨ ਗੱਲ ਆ ਹਨਾ।
ਹਾਂਜੀ ਹਾਂਜੀ। ਗੱਲ ਵੀਰੇ ਪਤਾ ਕੀ ਹੋ ਜਾਂਦੀ ਆ, ਥਬਾਕ ਵਾਲੇ ਘਰ 'ਚ ਇਉਂ ਹੁੰਦਾ ਵੀ ਹੁਣ ਜੇ ਮੈਂ ਇਕੱਲਾ ਹੁੰਦਾ, ਮੈਂ ਬਾਹਰ ਅੰਦਰ ਜਾਂਦਾ, ਜੇ ਰਾਜਸਥਾਨ ਘੋੜੀਆਂ ਦੇਖਣ ਜਾ ਵੜਿਆ ਜਾਂ ਕਿਸੇ ਮੇਲੇ ਤੇ ਜਾ ਵੜਿਆ, 8-8 ਦਿਨ ਮੁੜੀਦਾ ਨਹੀਂ ਹਨਾ।
ਹੂੰ
ਫਿਰ ਪਿੱਛੋਂ ਮਤਲਬ ਲੇਬਰ ਠੀਕ ਆ, ਮਿਹਨਤ ਬਹੁਤ ਕਰਦੀ ਆ, ਪਰ ਜਿੰਨਾ ਚਿਰ ਕੋਈ ਪਰਿਵਾਰ ਦਾ ਜੀ ਹਾਜ਼ਰ ਨਹੀਂ ਨਾ, ਆਪਦੇ ਹੱਥੀਂ ਚੀਜ਼ ਨਹੀਂ ਪਾ ਲੈਂਦੇ, ਉਹਨੇ ਉਸ ਤੋਂ ਬਿਨਾਂ ਮਤਲਬ ਜਾਨਵਰ ਬਣਦੇ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ ਹਨਾ ਬਈ।
ਹਾਂਜੀ, ਸਾਡਾ ਇੱਥੇ ਕੋਈ ਨਾ ਕੋਈ ਇੱਕ ਬੰਦਾ ਮੌਜੂਦ ਰਹਿਣਾ ਹੀ ਰਹਿਣਾ, ਮਤਲਬ ਜਾਂ ਤਾਇਆ ਜੀ ਹੋਣ, ਚਾਹੇ ਮੈਂ ਹੋਵਾਂ, ਚਾਹੇ ਇਹ ਵੀਰਾ ਹੋਵੇ।
ਠੀਕ ਹੈ ਜੀ। ਹੂੰ
ਇੱਕ ਦੋ ਮੁੰਡੇ ਭਤੀਜੇ ਆ ਮੇਰੇ।
ਠੀਕ ਹੈ ਜੀ।
ਹਾਂਜੀ, ਉਹ ਵੀ ਹੁਣ ਥੋੜਾ ਰੀਪਰ ਚੱਲਦਾ ਤੂੜੀ ਵਾਲਾ ਹਨਾ, ਉਧਰ ਬਿਜ਼ੀ ਆ।
ਹੂੰ ਹੂੰ
ਨਹੀਂ ਤਾਂ ਅਸੀਂ ਇਕੱਠਾ ਪਰਿਵਾਰ ਆ, ਮਤਲਬ ਸਾਡੇ ਇੱਕ ਦੋ ਮੈਂਬਰ ਇੱਥੇ ਰਹਿੰਦੇ ਹੀ ਆ।
ਠੀਕ ਹੈ ਜੀ।
ਤੇ ਹਾਂਜੀ, ਤਾਂ ਕਰਕੇ ਥੋੜਾ ਜਿਹਾ ਗੌਰ ਗੌਰ ਵੱਧ ਹੋ ਜਾਂਦੀ ਵੀਰੇ।
ਵੀ ਜਾਣੀ ਕਿ ਵਧੀਆ ਗੱਲ ਹੈ ਨਾ ਬਾਈ, ਇਕੱਠ ਨਾਲ ਹੀ। ਠੀਕ। ਜੈਸੇ ਵੀਰੇ, ਸਭ ਤੋਂ ਪਹਿਲਾਂ ਆਪਾਂ ਘੋੜਿਆਂ ਤੇ ਆਪਾਂ ਫੇਰ ਆਉਂਦੇ ਆ ਹਨਾ, ਆਪਾਂ ਇਹ ਚੀਜ਼ ਪਹਿਲਾਂ ਦਰਸ਼ਕਾਂ ਨੂੰ ਦੱਸ ਦਈਏ ਵੀ ਜਿਵੇਂ ਹੁਣ ਜਾਨਵਰ ਮੈਂ ਕਹਿੰਦਾ ਯਾਰ ਫਸਟ ਕਲਾਸ ਆ, ਜਿਵੇਂ ਆਪਾਂ ਕਹਿ ਦਈਏ ਹਨਾ, ਵਾਹਿਗੁਰੂ ਦੀ ਮਿਹਰ ਆ ਹਨਾ।
ਅੱਛਾ ਹਾਂਜੀ, ਚਲੋ ਵਾਹਿਗੁਰੂ ਦੀ ਮਿਹਰ ਆ ਜੀ ਬਸ ਹਨਾ। ਹਾਂਜੀ,
ਜੈਸੇ ਸਟਾਰਟਿੰਗ ਕਿਵੇਂ ਹੁੰਦੀ ਹੈ ਬਾਈ ਹਨਾ, ਜਿਵੇਂ ਘਰ ਦੇ ਦੱਸਦੇ ਆ ਜਾਂ ਕਿਵੇਂ ਤੁਹਾਡੀ ਸਟਾਰਟਿੰਗ ਕਿਵੇਂ ਹੁੰਦੀ ਹੈ ਇਹ ਕੰਮ 'ਚ ਬਾਈ?
ਸਟਾਰਟਿੰਗ ਵੀਰੇ ਮੈਨੂੰ ਨਾ ਅਸਲ ਮੇ ਸ਼ੌਂਕ ਤਾਂ ਬਹੁਤ ਪੁਰਾਣਾ ਸੀ, ਪਹਿਲਾਂ ਤਾਇਆ ਜੀ ਹੁਣੀ ਰੱਖਦੇ ਸੀਗੇ, ਤੇ ਵਿੱਚੋਂ ਕੁਝ ਹਾਲਾਤ ਇਹੋ ਜਿਹੇ ਹੋ ਗਏ ਸੀਗੇ ਵੀ ਵਿਆਹ ਵਿਊ ਕਰਨੇ ਪਏ ਬਥੇਰਾ ਹਨਾ, ਵੱਡਾ ਪਰਿਵਾਰ ਸੀ, ਥੋੜਾ ਜਿਹਾ ਡਾਊਨ ਹੋ ਗਏ ਸੀਗੇ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਹਾਂ, ਵਿੱਚੋਂ ਜਿਹਾ ਆ ਕੇ ਮੰਨ ਕੇ ਚਲੋ 90 ਤੋਂ ਲੈ ਕੇ 2005 ਤੱਕ ਸਥਿਤੀ ਬਹੁਤ ਡਾਊਨ ਰਹੀ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਅਸੀਂ ਮੁੰਡੇ ਚਾਰ ਇੱਕੋ ਜਿਹੇ ਗੱਭਰੂ ਹੋਏ, ਫਿਰ ਅਸੀਂ ਸਾਰੇ ਕੰਮ ਕਰਨ ਲੱਗ ਗਏ, ਤੇ ਕੋਈ ਕਿੱਧਰ ਲੱਗ ਗਿਆ ਜੀ, ਕੋਈ ਕਿਵੇਂ, ਕੋਈ ਬਾਹਰ ਚਲਾ ਗਿਆ ਹਨਾ, ਕਰ ਕਰਾ ਕੇ ਸੈਟਿੰਗ ਵਧੀਆ ਹੋ ਗਈ।
ਠੀਕ ਹੈ ਜੀ। ਹੂੰ ਹੂੰ
ਤੇ ਫਿਰ ਮੈਂ ਮਤਲਬ ਇੱਕ ਘੋੜੀ ਸੀ ਤੇ ਨਾਲ ਮੱਝਾਂ ਦਾ ਫਾਰਮ ਸੀਗਾ।
ਹਾਂਜੀ।
ਮੱਝਾਂ 'ਚ ਬਹੁਤ ਮਤਲਬ ਮਿਹਰ ਰਹੀ ਦਾਤੇ ਦੀ, ਕੰਪੀਟੀਸ਼ਨ ਲੜੇ, ਸਾਰਾ ਕੁਝ ਵਧੀਆ ਸੀਗਾ ਜੀ।
ਹੂੰ ਹੂੰ
ਉਦੋਂ ਬਾਅਦ ਮੱਝਾਂ ਤੋਂ ਬਾਅਦ ਇੱਕ ਇੱਕ ਮੱਝ ਘਟਾਈ ਗਏ ਤੇ ਇੱਕ ਇੱਕ ਘੋੜੀ ਮਤਲਬ ਵਧਾਈ ਗਏ,
ਐਡਜਸਟ ਕਰੀ ਗਏ ਹਨਾ, ਵੀ ਸ਼ੌਂਕ ਉਠਾ ਲਿਆ ਉਹਦਾ ਹਨਾ।
ਫਿਰ ਉੱਥੋਂ ਸੈਟਿੰਗ ਹੁੰਦੀ ਹੁੰਦੀ ਕਿ ਚਲੋ ਅੱਜ ਇੱਥੋਂ ਤੱਕ ਪਹੁੰਚ ਗਏ ਆ ਜੀ। ਤੇ ਮੱਝਾਂ ਵੀ ਨਾਲ ਰੱਖੀਆਂ ਹੋਈਆਂ, ਪਰ ਅੱਗੇ ਨਾਲੋਂ ਥੋੜਾ ਜਿਹਾ ਮਤਲਬ ਘੱਟ ਰੱਖੀਆਂ, ਜਿਵੇਂ ਅੱਗੇ ਹਾਂਜੀ, ਘੋੜੀਆਂ ਤੇ ਜ਼ਿਆਦਾ ਜੀ।
ਘੋੜੀਆਂ ਤੇ ਜ਼ਿਆਦਾ ਹਨਾ। ਤੇ ਜੱਸੇ ਵੀਰੇ ਆਪਾਂ ਪਹਿਲਾਂ ਤਾਂ ਕਰਮਾਂ ਵਾਲੇ ਦੋਨਾਂ ਸਟਾਲੀਅਨਾਂ ਤੇ ਹੀ ਆ ਜਾਈਏ ਹਨਾ ਬਾਈ। ਇੱਕ ਤਾਂ ਬਾਈ ਮੈਂ ਕਹਿੰਦਾ ਵੀ ਕਾਲੇ ਕਾਂਟੇ ਦੀ ਕਾਪੀ ਹੋਈ ਲਈ ਫਿਰਦਾ।
ਹਾਂਜੀ ਵੀਰੇ, ਉਹਦਾ ਆਪਾਂ ਕਾਲਦੇਵ ਰੱਖਿਆ ਜੀ ਨਾਂ ਕਾਂਟੇ ਵਾਲੇ ਦਾ।
ਕਾਲ ਦੇ। ਠੀਕ ਹੈ ਬਾਈ,
ਹਾਂ, ਉਧਰੋਂ ਕਾਂਟੇ ਵੱਲੋਂ ਕਾਲ ਆ ਗਿਆ ਤੇ ਦੇਵ ਘੋੜਾ ਮਤਲਬ ਮੈਨੂੰ ਬਹੁਤ ਚੰਗਾ ਲੱਗਦਾ ਜੀ, ਉਹਦੇ ਵੱਲੋਂ ਦੇਵ ਲਾਤਾ, ਕਾਲ ਦੇਵ ਲਾਤਾ, ਕਿਉਂਕਿ ਦੂਜਾ ਫਿਰ ਉਵੇਂ ਰਤਨ ਕਾਂਟਾ ਕੋਈ ਕੁਛ, ਮਤਲਬ ਕਈ ਤਰ੍ਹਾਂ ਦੇ ਕਾਂਟੇ ਨਾਲ ਲਾ ਕੇ ਹਨਾ ਬਾਹਲੇ ਹੋ ਗਏ, ਫਿਰ ਉਹ ਅਗਲਾ ਉਲਝ ਹੀ ਜਾਂਦਾ।
ਠੀਕ ਹੈ ਬਾਈ, ਠੀਕ ਹੈ ਜੀ। ਦੇਵ ਲਾਤਾ, ਠੀਕ ਹੈ। ਇਹ ਕਾਲ ਦੇ ਵਿੱਚ ਉਹ ਵੀ
ਕਾਲਦੇਵ ਰੱਖਿਆ ਹੋਇਆ ਨਾਮ, ਤੇ ਉਹ ਇਹਦਾ ਮਤਲਬ ਸ਼ਾਰਟ ਨਾਮ ਹੈਗਾ ਕੇਡੀ, ਕੇਡੀ ਹੈ।
ਕਿਹੜੀ, ਉਹਦੇ ਬਾਰੇ ਆਪਾਂ ਪਹਿਲਾਂ ਸਾਰਾ ਪਹਿਲਾਂ ਇੱਕ ਨੰਬਰ ਵਾਲੇ ਉਹਦੇ ਬਾਰੇ ਦੱਸ ਦਈਏ ਹਨਾ ਬਾਈ, ਕਿ ਵੀ ਕਿੱਥੋਂ ਉਹ ਜਨਮਿਆ ਜਾਂ ਕੀ ਸਾਰੀ ਉਹਦੀ ਗੱਲਬਾਤ ਬਾਈ।
ਹਾਂਜੀ ਹਾਂਜੀ ਵੀਰੇ, ਸਹੀ ਹੈ ਵੀਰੇ। ਉਹ ਵੀਰੇ ਜਿਹੜੀ ਉਹਦੀ ਇਸ ਟਾਈਮ ਉਮਰ ਆ ਘੋੜੇ ਦੀ, ਉਹ ਮਤਲਬ 2.5 ਸਾਲਾਂ ਤੋਂ ਉੱਤੇ ਹੋ ਗਿਆ, 2 ਕੁ ਮਹੀਨੇ ਲਾ ਲਓ ਵੀ 32-33 ਮਹੀਨੇ ਦਾ ਹੋ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੋ ਦੰਦ ਆ ਵੀਰੇ ਇਸ ਟਾਈਮ ਉਹ, ਤੇ ਹਾਈਟ ਉਹਦੀ ਹੋ ਗਈ 65 ਇੰਚ।
ਹੂੰ ਹੂੰ
ਹਾਂਜੀ, 65 ਇੰਚ ਹਾਈਟ ਆ। ਤੇ ਵੀਰੇ ਉਹ ਜੰਮਿਆ ਸੀ ਸੰਘਰਾਣੇ, ਮੁਕਤਸਰ ਸਾਹਿਬ ਦੇ ਨਾਲ ਆ ਪਿੰਡ ਸੰਘਰਾਣਾ, ਬਰੂ ਵਾਲੀ ਮੰਡੀ ਦੇ ਨੇੜੇ ਤੇੜੇ ਜੇ ਆ।
ਠੀਕ, ਠੀਕ ਹੈ ਜੀ।
ਹਾਂਜੀ, ਤੇ ਬਾਪ ਇਹਦਾ ਕਾਲਾ ਕਾਂਟਾ ਪੰਜ ਕਲਿਆਣ ਆ ਗਿਆ ਜੀ, ਬੱਚਾ ਆਪ ਪੰਜ ਕਲਿਆਣ ਆ ਗਿਆ ਜੀ, ਇਹਦੀ ਮਾਂ ਵੀ ਪੰਜ ਕਲਿਆਣ ਆ ਗਈ ਜੀ, ਇਹਦਾ ਨਾਨਾ ਗੋਲਡਨ ਸਟਾਰ ਉਹ ਵੀ ਪੰਜ ਕਲਿਆਣ ਆ ਗਿਆ ਜੀ, ਪਿੱਛੇ ਇਹਦੇ ਨਾਨੇ ਦਾ ਬਾਪ ਆ ਗਿਆ ਰਾਜ, ਤੇ ਪਿੱਛੇ ਉਹਦੇ ਰਤਨਾਕਰ ਮਤਲਬ।
ਹੂੰ ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ,
ਬਾਈ ਵੀ ਜਾਣੀ ਕਿ ਫਾਦਰ ਸਾਈਡ ਤਾਂ ਇਹਦੀ ਸਟਰੋਂਗ ਸਟਰੋਂਗ, ਇਹਦੀ ਮਦਰ ਸਾਈਡ।
ਮਦਰ ਇਹੀ ਕਾਰਨ ਹੋਇਆ। ਦੇਖੋ ਤੁਸੀਂ ਕਾਂਟੇ ਦੇ ਬੱਚੇ ਆਪਾਂ ਕਿੰਨੇ ਦੇਖਦੇ ਆ, ਮਤਲਬ ਹੈ ਤਾਂ ਵਧੀਆ ਸਾਰੇ, ਦੇਖੋ ਰੱਬ ਨੇ ਹਰ ਇੱਕ ਨੂੰ ਹਰ ਇੱਕ ਚੀਜ਼ ਦਿੱਤੀ ਹੈ ਨਾ, ਪਰ ਜਿਹੜਾ ਇਹਦਾ ਕੰਨ ਲੱਗਾ ਹੋਇਆ, ਅੱਖ ਆਪਦੇ ਬਾਪ ਵਾਲੀ, ਇੰਨਾ ਛਾਤੀ ਤੇ ਪੁੱਠਾ ਇੰਨੀ ਉਮਰ ਦੇ ਵਿੱਚ, ਠੀਕ ਆ, ਦੁਨੀਆ 'ਚ ਬਹੁਤ ਕੁਛ ਹੈਗਾ।
ਹੂੰ ਜੀ ਬਾਈ। ਹੂੰ ਹੂੰ
ਪਰ ਮੈਂ ਛੇਤੀ ਜੇ ਕਵਾਂਗੇ ਵੀ ਕਾਂਟੇ ਦੇ 10 ਬੱਚੇ ਕੱਢ ਲਓ ਪਹਿਲੇ, ਉਹਨਾਂ 'ਚ ਆਪਾਂ ਇਹਨੂੰ ਖੜਾ ਕਰ ਸਕਦੇ ਹਾਂ ਛਾਤੀ ਦੇ ਪੁੱਠੇ ਵੱਲੋਂ।
ਹੂੰ
ਹਜੇ ਇਹਨੇ ਘੋੜਾ ਬਣਨਾ ਵੀਰੇ, 2 ਸਾਲ ਹਜੇ ਲਊਗਾ ਟਾਈਮ।
ਹਾਂ ਬਸ ਸਹੀ ਗੱਲ ਆ ਬਾਈ, ਸਟਾਰਟਿੰਗ ਆ ਜੀ ਇਹਦੀ ਹਨਾ।
ਬਾਕੀ ਬਲੱਡ ਬਹੁਤ ਠੰਡਾ ਵੀਰੇ, ਇਹਨੂੰ ਸ਼ੋਅ ਹੋਲਡਰ ਵਿੱਚ ਆਪਾਂ ਇਹਨੂੰ ਮੀਟਿੰਗ ਲੈ ਲੈਂਦੇ ਆ। ਇਹ ਨਹੀਂ ਉਹ ਘੋੜਿਆਂ ਵਾਲੇ ਲੱਛਣ ਵੀ ਇਹਨੇ ਅਗਰੈਸਿਵ ਪੁਣਾ ਨਹੀਂ ਦਿਖਾਉਂਦਾ, ਬਹੁਤ ਮਤਲਬ ਸੀਲ ਠੰਡਾ, ਇੱਕ ਬੰਦਾ ਵੀ ਇਹ ਤੋਂ ਮਤਲਬ ਕਵਰਿੰਗ ਕਰਵਾ ਸਕਦਾ।
ਉਹ ਬਈ ਜਿਵੇਂ ਆਪਾਂ ਸ਼ਾਰਟ ਵੀ ਲਿਆ, ਜਿਵੇਂ ਇਹਨੂੰ ਪਤਾ ਸੀਗਾ ਹਨਾ ਵੀ ਇਹਨੇ ਉਹਨੇ ਜਿਹੜੇ ਸ਼ਾਰਟ ਬੈਸਟ ਦੇ ਕੇ ਬਾਅਦ ਇਹਨੇ ਕੋਈ ਬਾਹਲਾ ਇਹਨੇ ਉਹ ਨਹੀਂ ਕੀਤਾ ਵੀ ਹੁਣ ਵੀ।
ਹਾਂਜੀ ਹਾਂ, ਨਹੀਂ ਨਹੀਂ, ਹੁੱਲੜਬਾਜੀ ਤਾਂ ਕਰਦਾ ਹੀ ਨਹੀਂ ਵੀਰੇ ਇਹ, ਮਤਲਬ ਬਹੁਤ ਸ਼ਾਂਤ ਸੁਭਾਅ ਦਾ, ਬਹੁਤ ਠੰਡਾ ਘੋੜਾ ਜੀ।
ਹੂੰ ਸ਼ਾਂਤ ਸੁਭਾਅ ਦਾ ਹਨਾ। ਤੇ ਕਿਵੇਂ ਬਈ ਫਿਰ ਇਹਦੀ ਹੁਣ ਬਰੀਡਿੰਗ ਬਰੂਡਿੰਗ ਜਿਵੇਂ ਕੋਈ ਹਨਾ?
ਹਾਂਜੀ, ਇਹ ਤੋਂ ਆਪਣੀਆਂ ਘਰ ਦੀਆਂ ਘੋੜੀਆਂ ਸਾਰੀਆਂ ਹੀ, ਇਹ ਗੱਭਣਾ ਚੈੱਕ ਪਾਸ ਆ ਜੀ।
ਠੀਕ ਹੈ, ਠੀਕ ਹੈ ਵੀਰੇ,
ਏਰੀਏ 'ਚ ਲਗਭਗ ਹੁਣ ਤੋਂ 21-22 ਘੋੜੀਆਂ ਮਿਲ ਗਈਆਂ ਜੀ ਲੋਕਲ ਆਪਣੇ, ਤੇ ਕਵਰਿੰਗ ਚੱਲੀ ਜਾਂਦੀ ਹੈ ਜੀ।
ਠੀਕ ਹੈ ਬਈ, ਠੀਕ ਹੈ ਬਈ,
ਫੀਸ ਇਹਦੀ ਆਪਾਂ 41,000 ਰੱਖੀ ਸੀਗੀ, ਹੁਣ ਤੁਹਾਨੂੰ ਵੀ ਪਤਾ ਆਪਣੇ ਲੋਕਾਂ ਦਾ ਸਿਸਟਮ, 41 ਤਾਂ ਮੈਨੂੰ ਲੱਗਦਾ ਕਿਸੇ ਨੇ ਵੀ ਨਹੀਂ ਦਿੱਤੀ ਹੋਣੀ।
ਠੀਕ ਹੈ ਜੀ। ਹੂੰ
ਪਰ ਉਹ ਹੁਣ ਜੇ ਮੈਂ ਉਹੀ ਗੱਲ ਆ, ਜੇ ਆਪਾਂ ਪਹਿਲਾਂ 31 ਰੱਖ ਦਿੰਦੇ ਫਿਰ ਤਾਂ 15 ਹੀ ਦੇਣੀ ਸੀ।
ਸਹੀ ਗੱਲ ਹੈ। 15 ਦੇਣੀ ਜੀ।
ਹੁਣ ਫਰਕ ਕੋਈ ਨਹੀਂਗਾ, ਦੇਖੋ ਹੁਣ ਬੱਚਾ ਤਾਂ ਇਹ ਵੀ ਕਾਂਟੇ ਦਾ ਹੀ ਹੈ ਹਨਾ, ਸਾਰਾ ਕੁਝ, ਪਰ ਹਜੇ ਸਾਲ ਡੇਢ ਸਾਲ ਜਦੋਂ ਬੱਚੇ ਆ ਗਏ ਇਹਦੇ, ਫਿਰ ਹੌਲੀ ਹੌਲੀ ਉਸ ਹਿਸਾਬ ਨਾਲ ਹਨਾ ਰੁਝਾਨ ਲੋਕਾਂ ਨੂੰ ਵੀ ਪਤਾ ਲੱਗ ਜੂਗਾ ਵੀ ਹਜੇ ਹਰੇਕ ਬੰਦਾ ਵੇਟ 'ਚ ਆ ਵੀ ਯਾਰ ਨਵਾਂ ਘੋੜਾ ਪਤਾ ਨਹੀਂ ਕਿਹੋ ਜਿਹਾ ਰਿਜ਼ਲਟ ਆਊਗਾ।
ਬਿਲਕੁਲ ਹਨਾ।
ਘੋੜੇ ਤਾਂ ਸਾਰੇ ਹੀ ਨਵੇਂ ਹੁੰਦੇ ਆ, ਰਿਜ਼ਲਟ ਤਾਂ ਤਾਂ ਹੀ ਆਊਗਾ ਜੇ ਆਪਾਂ ਮਿਲਾਵਾਂਗੇ ਨਾ।
ਬਿਲਕੁਲ ਹਨਾ ਬਈ, ਜੇ ਆਪਾਂ ਮਿਲਾਵਾਂਗੇ ਘੋੜੀਆਂ।
ਹੁਣ ਫੀਸ ਵੀਰੇ ਤਾਂ ਹੀ 41 ਰੱਖੀ ਆ, ਤੇ ਉਹਦੇ ਵਿੱਚ ਆਪਣਾ ਦਾ ਸੁਭਾਅ ਹੈ ਜਾਂ ਮੈਂ ਤਾਂ ਮੋੜਦਾ ਵੀ ਨਹੀਂ ਕਿਸੇ ਨੂੰ, ਮੈਥੋਂ ਮੋੜਿਆ ਵੀ ਨਹੀਂ ਜਾਂਦਾ ਵੀਰੇ, ਸਹੀ ਗੱਲ ਆ ਹਨਾ।
ਬਿਲਕੁਲ ਸਹੀ ਗੱਲ ਹੈ ਬਈ।
ਆਪ ਵੀ ਯਾਰ ਫ੍ਰੀ ਭਰਾ ਭਰਾ ਲਿਆਉਂਦੇ ਰਹੇ ਆ, ਉਹ ਉਹਨੇ ਚਾਹੇ ਸਾਰਾ ਕੁਝ ਕੋਲੇ ਆ, ਪਰ ਜਿਹੜਾ ਆਪਾਂ ਨੂੰ ਮਤਲਬ ਇੱਕ ਹੁੰਦਾ ਹੀ ਆ ਵੀ ਯਾਰ ਬਾਈ ਇੰਨੇ ਸਾਡਾ ਕੀ ਮਾਣ ਕਰੇਗਾ ਹਨਾ।
ਹਾਂ। ਮਾਣ ਕਰੇਗਾ ਹਨਾ,
ਹੁਣ ਸੱਜਣ ਬੇਲੀ ਆਉਂਦੇ, ਮਾਨ ਤਾਨ ਕਰਨਾ ਹੀ ਪੈਂਦਾ ਯਾਰ।
ਮਾਣ ਤਾਨ ਕਰਨਾ।
ਹਾਂ, ਉਹੋ ਜਿਹਾ ਫਿਰ ਆਪਾਂ ਗੋਲੀ ਦਾ ਹੀ ਨਹੀਂ ਕਈ ਵਾਰੀ ਕਹੀਦਾ ਕੋਈ ਨਾ ਯਾਰ ਜੋ ਖੁਸ਼ ਹੋ ਕੇ ਦਿੰਦਾ ਵੀ ਥੋੜਾ ਬਹੁਤਾ ਮਾਨ ਤਾਨ ਜਿੰਨਾ ਹੁੰਦਾ ਕਰੀਦਾ ਯਾਰ ਬਾਈ।
ਬਿਲਕੁਲ ਬਈ। ਜੈਸੇ ਜੇ ਸੋਚਿਆ ਜਾਵੇ ਇਕੱਲਾ ਕਮਾਈ ਦਾ ਨਹੀਂ ਹਨਾ, ਇਹ ਸ਼ੌਂਕ ਵੀ ਹੈ ਜੇ ਹਨਾ।
ਹਾਂ, ਇਹ ਹੁਣ ਨਾ ਵੀਰੇ ਗੱਲ ਇਹ ਗੱਲ ਇਹ ਹੋ ਜਾਂਦੀ, ਹੁਣ ਜੇ ਮੈਂ ਕਹਾਂ ਵੀ ਯਾਰ ਮੈਂ ਤਾਂ ਘੱਟ ਨਹੀਂ ਕਰਨੀ, ਮੰਨ ਕੇ ਚਲੋ 3 ਘੋੜੀਆਂ ਮੁੜ ਗਈਆਂ, ਫਿਰ ਨਾਲੇ ਤਾਂ ਗਾਹਕ ਖਰਾਬ ਹੁੰਦਾ ਜੀ, ਨਾਲੇ ਫਿਰ ਆਪ ਦਾ ਵੀ ਨੁਕਸਾਨ ਕਿੱਥੇ ਆਊਗਾ ਹੀ ਕੁਛ ਹਨਾ।
ਹਾਂ। ਹਾਂ, ਬੈਸਟ ਆ ਬਈ, ਜਿਵੇਂ ਆਪਾਂ ਬਸ਼ੇਰੇ ਨੂੰ ਜੇ ਆਪਾਂ ਜਿੰਨਾ ਵੱਧ ਛੱਡਾਂਗੇ ਤੇ ਉਨਾ ਹੀ ਉਹਨੇ ਮਾਰਕੀਟ 'ਚ ਆਉਣਾ ਉਹਨੇ ਹਨਾ।
ਹਾਂ ਹਾਂ, ਕਿਹੜਾ ਹਾਂ ਤਾਂ ਹੀ ਮੈਂ ਕਿਸੇ ਨੂੰ ਮਤਲਬ ਮੋੜਦਾ ਨਹੀਂਗਾ, ਮਤਲਬ ਫੀਸ ਵੀ ਲਈਦੀ ਜੈਨੂਅਨ।
ਠੀਕ ਹੈ ਜੀ।
ਅਗਲਾ ਜਦੋਂ ਅਗਲਾ ਘੋੜਾ ਲਾਈਵ ਚ ਆ ਕੇ ਦੇਖਦਾ ਨਾ, ਅਗਲਾ ਆਪ ਹੀ ਨਹੀਂ ਬੋਲਦਾ, ਅਗਲਾ ਕਹਿੰਦਾ ਯਾਰ ਅਸੀਂ ਪਾਸੇ 2 ਲੱਖ ਭਰ ਕੇ ਆਉਂਦੇ ਆ, ਹੈ 2 ਲੱਖ ਵਾਲੇ ਦਾ ਤਿਲਕ ਤੋੜ ਉਹੋ ਜਿਹਾ ਕੋਈ ਬੱਚਾ ਜੇ ਬਾਅਦ 2.5 2.5 2-2 ਲੱਖ ਦੇ ਤਾਂ ਬੱਚੇ ਵੇਖਦੇ, ਲੱਖ ਰੁਪਈਆ ਘੋੜੀ ਖਾ ਜਾਂਦੀ ਹੈ, ਤੇ ਸਾਰਿਆਂ ਦੇ ਤਾਂ ਨਹੀਂ 25-25 ਲੱਖ ਦੇ ਵੇਖਦੇ, ਠੀਕ ਹੈ।
ਹਾਂ। ਹਾਂ।
ਕਈ ਹੁਣ ਵਿਚਾਰੇ ਮਾਤੜ ਸੀਗੇ, 1.5 ਲੱਖ ਦੀ ਘੋੜੀ ਲਈ ਹੁੰਦੀ ਆ, 2 ਲੱਖ ਫੀਸ ਭਰ ਦਿੰਦੇ ਆ, ਠੀਕ ਆ। ਪਹਿਲੀ ਗੱਲ ਤਾਂ ਇੱਕ ਵਾਰੀ ਨਾ ਰਹੀ, ਦੋ ਵਾਰੀ ਅਗਲਾ ਜੰਪ ਦਿੰਦਾ ਨਹੀਂ ਬਾਅਦ ਚ, ਘੋੜੀ ਤਾਂ ਉਹਦੀ ਗਈ, ਠੀਕ ਆ।
ਬਿਲਕੁਲ। ਗਈ, ਬਾਕੀ ਸਾਲ ਗਿਆ ਹਨਾ।
ਤੇ ਜੇ ਆ ਗਿਆ ਵਛੇਰਾ ਉਹੋ ਜਿਹਾ, ਉਹ ਵੀ ਗਿਆ, ਕਿਉਂਕਿ ਲੱਖ ਰੁਪਈਆ ਘੋੜੀ ਨੇ ਖਾਣਾ ਬਈ, 2 ਲੱਖ ਚ ਗੱਭਣ ਹੋਣੀ, 3 ਲੱਖ ਚ ਪੈ ਗਈ।
ਗਿਆ। ਉਹ ਕਿੱਥੇ ਥੱਲੇ ਆਉਣਾ ਸੀ, ਕਿੱਥੇ ਗਾਂਹ ਗਿਆ ਹਨਾ ਕੰਮ।
ਹਾਂ ਹਾਂ ਹਾਂ, ਠੀਕ ਆ, ਮਿਲਾਉਣੀਆਂ ਚਾਹੀਦੀਆਂ। ਕੋਈ ਪ੍ਰੂਵਨ ਘੋੜੀ ਆਪਾਂ 10-15 ਲੱਖ ਰੁਪਈਆ ਘੋੜੀ ਤੇ ਲਾਇਆ, ਆਪਾਂ ਨੂੰ ਪਤਾ ਵੀ ਇਹਨੇ ਪਿੱਛੇ ਜੰਮ ਕੇ ਦਿੱਤਾ ਕੁਛ, ਉਹ ਚੀਜ਼ ਤੇ ਆਪਾਂ ਮਤਲਬ ਆਪਣਾ ਹੱਕ ਵੀ ਬਣਦਾ ਵੀ ਆਪਾਂ ਚੰਗੇ ਘੋੜੇ ਤੋਂ ਮਿਲਾਈਏ ਹਨਾ।
ਬਿਲਕੁਲ ਹਨਾ ਬਈ।
ਕਈ ਵਿਚਾਰੇ ਮਾਤੜਾ ਦੱਬੀ ਆਉਂਦੇ, ਬਸ ਉਹ ਤੋਂ ਮਿਲਾਤੀ ਜੀ, 2 ਲੱਖ ਦਿੱਤਾ ਜੀ, ਉਹ ਤੋਂ ਗੱਭਣਾ ਲੈ ਜਾਓ। ਉਹਨਾਂ ਨੂੰ ਐ ਹੁੰਦਾ ਵੀ ਦੂੜ ਦੀ ਘੋੜੀ ਲਈ ਆ, 2 ਫੀਸ ਦਿੱਤੀ, 3.5 4.5 5 ਦੀ ਘੋੜੀ ਵਿਕਦੀ ਆ। ਉਹ ਲੈਣ ਵਾਲੇ ਵੀ ਉਹੋ ਜਿਹੇ ਆ ਵੀ ਉਹ ਫਲਾਨੇ ਤੋਂ ਗੱਭਣਾ ਚੱਕ ਲਓ, ਪਤਾ ਨਹੀਂ ਕੀ ਜੰਮ ਦੂ, ਜੰਮਦੀਆਂ ਕੁਛ ਵੀ ਨਹੀਂ, ਠੀਕ ਹੈ ਨਾ।
ਚੱਲ ਚਲੋ ਬਈ, ਸਹੀ ਗੱਲ ਹੈ ਨਾ, ਬਹੁਤ ਵੱਡੀ ਗੱਲ ਹੈ। ਹਾਂ।
ਮੈਂ ਕਹਿੰਦਾ ਵੀ 5-5 ਹਜ਼ਾਰ ਘੋੜੀਆਂ ਮਿਲ ਗਈਆਂ, ਟੌਪ ਦੇ ਘੋੜੇ ਆ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈਂਦਾਗਾ, ਤੇ ਮੈਨੂੰ 100 ਬੱਚਾ ਪੰਜਾਬ ਚੋਂ ਚੰਗਾ ਕੱਢ ਕੇ ਵਿਖਾ ਦਿਓ,
ਬਿਲਕੁਲ ਸਹੀ ਗੱਲ ਹੈ ਨਾ ਬਈ।
ਠੀਕ ਹੈ ਨਾ ਗੱਲ। ਹਾਂ, ਇਹ ਚੱਕਰ ਆ, ਇਹ ਥੋੜਾ ਜਿਹਾ ਕਈ ਕਹਿੰਦੇ ਯਾਰ ਚਲੋ ਹੁਣ ਅੱਡੋ ਅੱਡ ਸਮਝ ਆ ਹਰੇਕ ਦੀ ਬਾਈ, ਆਪਾਂ ਨੀ ਉਹ ਗੱਲ ਚਾਹੁੰਦੇ ਗੇ।
ਸਭ ਦਾ ਬਈ ਆਪਦਾ ਆਪਦਾ ਹਨਾ ਮਾਈਂਡ ਹੈ ਜਿਵੇਂ ਹਨਾ।
ਹਾਂ
ਤੇ ਇੱਕ ਬਈ ਆਪਾਂ ਦੱਸੇ ਵੀਰੇ, ਆਪਣੇ ਕੋਲੇ ਦੂਸਰਾ ਆਸਟ੍ਰੇਲੀਅਨ ਜਿਹੜਾ ਆਪਾਂ ਹਨਾ ਵਿਖਾਇਆ ਏ, ਉਹ ਬਈ ਬੜਾ ਜਾਣੀ ਕਿ ਉਹਦੇ ਚ ਹਨਾ ਜਿੰਨਾ ਕਿ ਮੈਂ ਕਹਿੰਦਾ ਵੀ ਇਹ ਸਾਊ ਆ, ਉਹ ਉਹਨਾਂ ਕੁ ਉਹਦੇ ਚ ਹੋਣਾ।
ਹਾਂਜੀ ਹਾਂਜੀ ਵੀਰੇ, ਹਾਂ ਹਾਂ,
ਉਹਦੀ ਕੀ ਲੈਣਾ ਬਈ ਉਹਦੀ?
ਉਹ ਵੀਰੇ ਉਹ ਹੈਗਾ ਵੀਰੇ ਸ਼ੇਸ਼ਨਾਗ ਦਾ, ਸ਼ੇਸ਼ਨਾਗ ਹੈਗਾ ਸੀਗਾ ਨਾਗ ਦਾ, ਨਾਗ ਐਡਮ ਦਾ ਸਭ ਨੂੰ ਪਤਾ ਜੀ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਫਿਰ ਉਹਨੇ ਦਾਦੇ ਵਾਲਾ ਤੇ ਪਿਓ ਵਾਲਾ ਤਾਂ ਦਿਖਾਉਣੇ ਆ ਜਲਵੇ ਹਨਾ।
ਦਿਖਾਉਣਾ ਹਨਾ।
ਤੇ ਇਹ ਹੈਗਾ ਜੀ ਹਜੇ 4.5 4.75 ਸਾਲ ਦਾ ਹੋਇਆ ਜੀ।
ਠੀਕ ਹੈ ਜੀ।
ਕੱਦ ਇਹਦਾ ਹੈਗਾ ਵੀਰੇ 66 ਇੰਚ ਦੇ ਨੇੜੇ ਹੀ ਆ ਲਗਭਗ, ਤੇ ਚਾਰੇ ਸੁੰਬ ਕਾਲੇ ਆ, ਇੱਕ ਰੰਗਾ ਪੱਕਾ। ਇਹ ਥੋੜਾ ਜਿਹਾ ਹਜੇ ਤਾਂ ਇਹਨੂੰ ਖਿੱਚ ਕੇ ਰੱਖਦੇ, ਥੋੜਾ ਜਿਹਾ ਵੀਕ ਆ ਦੂਜੇ ਨਾਲੋਂ, ਕਿਉਂਕਿ ਅਸੀਂ ਇਹ ਤੇ ਰਾਈਡਿੰਗ ਬਹੁਤ ਜ਼ਿਆਦਾ ਕਰਦਾ ਮੈਂ। ਮੇਰਾ ਤਾਂ ਇੰਸਟਾਗ੍ਰਾਮ ਭਰਿਆ ਪਿਆ ਮਤਲਬ ਇਹਦੀਆਂ ਵੀਡੀਓ ਪਾ ਪਾ ਕੇ।
ਅੱਛਾ।
ਇਹ ਤੇ ਰਾਈਡਿੰਗ ਅਸੀਂ ਬਹੁਤ ਕਰਦੇ ਆ।
ਹਾਂ, ਵੀ ਯਾਨੀ ਕਿ ਤੋਰੇ ਤਾਰੇ ਨੂੰ ਬਾਹਲਾ ਕਾਇਮ ਆ ਹਨਾ।
ਬਹੁਤ ਸਾਊ ਤੋਰੇ ਨੂੰ ਆ ਵੀਰੇ, ਤੋਰੇ ਨੂੰ ਤਾਂ ਮਤਲਬ ਯਾਰ ਸਵਾਦ ਲਿਆ ਦਿੰਦਾ ਜਿੰਨਾ ਵੀ ਕਹਿ ਲਓ।
ਠੀਕ ਹੈ ਬਾਈ।
ਸਵਾਦ ਵਾਲੀ ਗੱਲ ਹੀ ਆ।
ਜਿੱਸੇ ਜਿਵੇਂ ਕਿਵੇਂ ਬਾਈ ਉਹਦੀ ਫਿਰ ਬਰੀਡਿੰਗ ਦਾ ਕੀ ਆਪਣਾ ਵਿਚਾਰ ਆ ਹਨਾ?
ਕਰਤਾ ਚਾਲੂ ਵੀਰੇ ਉਹ ਵੀ।
ਛੱਡ।
ਹੋਰ ਪਹਿਲਾਂ ਤਾਂ ਨਹੀਂ ਸੀਗਾ, ਮੈਂ ਕਿਹਾ ਚੱਲ ਕੋਈ ਨਾ ਵੀ ਕਿਹਨੇ ਹਨਾ। ਹੁਣ ਆ ਗਏ ਸੱਜਣ ਮਿੱਤਰ, ਕਹਿੰਦੇ ਯਾਰ ਵੀ ਬਾਈ ਯਾਰ ਛੱਡਿਆ ਕਰ। ਇੱਕ ਮਤਲਬ ਮਲਾਤੀਆਂ ਦੋ ਕੁ ਘੋੜੀਆਂ ਤਿੰਨ ਤੋਂ ਵੀ।
ਠੀਕ ਹੈ ਬਾਈ।
ਹਾਂਜੀ।
ਉਹਦੀ ਫਿਰ ਕੀ ਫੀਸ ਫੂਸ ਵਗੈਰਾ ਰੱਖਦੀ?
ਉਹਦੀ ਵੀਰੇ, ਹਾਂ ਮੈਂ ਦੱਸਦਾ, ਉਹਦੀ ਮਾਂ ਵੀ ਸੱਚ ਪਿੱਛੇ ਬਹੁਤ ਚੰਗੀ ਆ। ਉਹਦੀ ਮਾਂ ਵੀਰੇ 62.5 ਇੰਚ ਦੀ ਆ, ਮੱਖਣ ਲੋਹਗੜ੍ਹ ਵਾਲੇ ਦੀ ਆ।
ਠੀਕ ਹੈ ਬਾਈ।
ਹਾਂਜੀ।
ਉਹ ਜਿਸੇ ਆਪਾਂ ਵੀ ਪਰਚੇਜ ਕੀਤਾ ਕਿ?
ਹਾਂਜੀ, ਇਹ ਆਪਾਂ ਖਰੀਦਿਆ ਹੀ ਆ ਵੀਰੇ।
ਠੀਕ ਹੈ।
ਤੇ ਇਹ ਮਤਲਬ ਇਹ ਮੇਰਾ ਤੇ ਬਾਈ ਦਲਵੀਰ ਆ ਮੇਰਾ ਭਰਾ ਜੋਧਾਂ ਵਾਲਾ, ਸਾਡਾ ਸਾਂਝਾ ਹੀ ਇਹ।
ਠੀਕ ਹੈ ਜੀ। ਠੀਕ ਹੈ ਵੀਰੇ।
ਹਾਂਜੀ।
ਬਾਈ ਨਾਲ ਪਿਆਰ ਆ ਚੰਗਾ ਹਨਾ।
ਹਾਂਜੀ, ਸਾਡਾ ਫਿਰ ਸਾਂਝਾ ਹੀ ਰੱਖਿਆ ਹੋਇਆ ਜੀ। ਤੇ ਮਤਲਬ ਇਹਦਾ ਹੁਣ ਆਪਾਂ ਜੀ ਫੀਸ ਜਿਹੜੀ ਆ 15,000 ਰੱਖੀ ਹੋਈ ਆ ਜੀ।
ਠੀਕ ਹੈ ਬਾਈ।
ਤੇ ਮਾਨਤਾਨ ਤੁਹਾਨੂੰ ਪਤਾ ਵੀ ਪਹਿਲਾਂ ਹੀ ਖੜੇ ਹੁੰਦੇ ਮਾਨਤਾਨ ਵਾਲੇ ਆਪਣੇ ਭਰਾ ਤਾਂ, ਉਹਨਾਂ ਨੇ ਕਿਹਾ ਦੱਸੋ ਕੀ ਕਰਦੇ ਹਨਾ।
ਹਾਂ, ਬਿਲਕੁਲ ਹਨਾ ਜੀ।
ਤੇ ਪਰ ਘੋੜਾ ਰਿਜ਼ਲਟ ਬਹੁਤ ਸੋਹਣੇ ਦਊਗਾ, ਕਿਉਂਕਿ ਮਾਰਵਾੜੀ ਮੱਝੂ ਕੀ ਲਾਈਨ ਦੇ ਵਿੱਚ ਜੋ ਇਹਦਾ ਕੰਨ ਲੱਗਾ ਨਾ ਵੀਰੇ, ਬਿਲਕੁਲ ਛੋਟਾ ਕੰਨ ਤੇ ਫੇਸ ਪ੍ਰੋਫਾਈਲ ਬਹੁਤ ਚੰਗੀ ਹੈ।
ਬਹੁਤ ਜ਼ਿਆਦਾ। ਹਾਂ, ਅੱਜ ਮੈਂ ਕਈ ਵਾਰੀ ਆਪਾਂ ਸੋਚੀਦਾ ਵੀ ਆਪਾਂ ਕਹਿ ਦਿੰਦੇ ਵੀ ਹੱਡ ਗੋਡੇ ਦਾ ਭਾਰ ਆ ਗਿਆ, ਪਰ ਇਹ ਬਰੀਕੀ 'ਚ ਵੀ ਬਹੁਤ ਆ ਹਨਾ, ਵੀ ਜਿਵੇਂ ਬੱਚੇ ਹਨਾ ਬਰੀਕੀ 'ਚ।
ਹਾਂਜੀ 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 ਹਾਂਜੀ, ਬਰੀਕੀ ਚ ਆ ਗਿਆ ਜੀ, ਬਿਲਕੁਲ।
ਤੇ ਬਈ ਇੱਕ ਤਾਂ ਹੁਣ ਚੱਲ ਘੋੜਿਆਂ ਦੀ ਤਾਂ ਗੱਲ ਹੋ ਗਈ ਹਨਾ, ਕਿਉਂਕਿ ਦਰਸ਼ਕ ਵੀਰੋ ਦਿਲਦਾਰ ਬੰਦਾ ਹਨਾ, ਜਿਵੇਂ ਵੀ ਕਰੋਗੇ ਤੁਹਾਡੇ ਨਾਲ ਕਰ ਲੂ।
ਹਾਂਜੀ
ਬਈ ਪਹਿਲਾਂ ਘੋੜੀਆਂ ਬਾਰੇ ਆ ਜਾ ਬਈ, ਹੁਣ ਜਿਹੜਾ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਹਰਿੰਦਰ ਜਦੋਂ ਆਏਗਾ, ਤੇ ਉਹ ਬਈ 100% ਸਹੀ ਆ ਗੱਲ ਹਨਾ। ਇਹ ਬਈ ਕਿੱਥੋਂ ਆ ਗਈਆਂ ਜਾਂ ਕਿਵੇਂ ਹਨਾ ਇਕੱਠੀਆਂ?
ਵੀਰੇ, ਮੈਂ ਤੁਹਾਨੂੰ ਦਿਲ ਦੀ ਗੱਲ ਹੀ ਦੱਸ ਦਿੰਦਾ ਵੀ ਜਿਹੜੀਆਂ ਇਹ ਬਸ਼ੇਰੀਆਂ ਹਜੇ ਘੋੜੀਆਂ ਨਹੀਂ, ਤੇ ਇਹ ਮੈਥੋਂ ਤਾਂ ਨਹੀਂ ਲੈ ਹੋਣੀਆਂ ਸੀ।
ਅੱਛਾ,
ਜੇ ਮੈਂ ਸੱਚੀ ਕਹਿੰਦਾ ਵਾਂ, ਜੇ ਮੈਂ ਪੈਸੇ ਦੇ ਕੇ ਲੈਣੀਆਂ ਹੁੰਦੀਆਂ ਨਾ, ਨਾ ਤਾਂ ਮੇਰਾ ਦਿਲ ਇੰਨਾ ਵਗਣਾ ਸੀ ਤੇ ਨਾ ਹੀ ਮੈਥੋਂ ਖਰੀਦੀਆਂ ਜਾਣੀਆਂ ਸੀ।
ਠੀਕ।
ਇਹ ਮੇਰਾ ਬੂਟਾ ਲਾਇਆ ਬਾਈ ਗੈਰੀ ਗਿੱਲ ਨੇ, ਆਪਣਾ ਗੁਰਪ੍ਰਤਾਪ ਵੀਰਾ ਜੀ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਬਈ।
ਉਹਦਾ ਕਾਰਨ ਕੀ ਬਣਿਆ, ਮੈਨੂੰ ਪਹਿਲਾਂ ਇੱਕ ਬਾਈ ਨੇ ਘੋੜੀ ਲਾ ਕੇ ਦਿੱਤੀ ਸੀ,
ਠੀਕ ਹੈ ਬਈ।
ਉਹ ਘੋੜੀ ਦੇ ਪੇਟੋਂ ਕਰਮਦੇਵ ਜੰਮਿਆ, ਜਿਹੜਾ ਮਤਲਬ 72 ਇੰਚ ਦਾ ਘੋੜਾ ਜੀ, ਉਹ ਆਪਣੇ ਘਰੇ ਜੰਮਿਆ ਸੀ।
ਠੀਕ ਹੈ ਜੀ। ਠੀਕ ਹੈ ਬਈ। ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਉਹ ਵੀਰੇ ਆਪਣੇ ਘਰੋਂ ਜੰਮਿਆ।
ਠੀਕ ਹੈ।
ਤੇ ਉਦੋਂ ਬਾਅਦ ਫਿਰ ਮੈਂ ਬਾਈ ਨਾਲ ਪਿਆਰ ਸੀਗਾ ਸਾਡਾ, ਕੋਈ ਫਰਕ ਹੀ ਨਹੀਂ ਯਾਰ, ਮੈਂ ਤਾਂ ਕਿਸੇ ਨਾਲ ਵੀ ਨਹੀਂ ਕਰਦਾ।
ਠੀਕ ਹੈ ਬਈ।
ਮਤਲਬ ਜਿਹੜੇ ਬੰਦੇ ਮਿਲੇ ਆ ਨਾਲ ਜੁੜੇ ਆ ਨਾ, ਜੁੜੇ ਹੀ ਆ, ਪਹਿਲੀਆਂ ਤੋਂ ਹੀ ਜੁੜੇ ਖੜੇ ਹੀ ਆ ਨਾਲ।
ਠੀਕ ਹੈ ਬਈ। ਠੀਕ ਹੈ ਬਈ।
ਤੇ ਉਹ ਫਿਰ ਵੀਰੇ ਮੈਂ ਹਰਿੰਦਰ ਵੀਰੇ ਉਹ ਬਾਈ ਨੂੰ ਦੇਤਾ ਸੀ।
ਠੀਕ ਹੈ ਵੀਰੇ।
ਮੈਂ ਕਿਹਾ ਵੀਰੇ ਮੈਂ ਪੈਸੇ ਨਹੀਂ ਲੈਣੇ, ਮੈਂ ਕਿਹਾ ਅਸੀਂ ਖਾ ਖੂ ਜਾਵਾਂਗੇ। ਸਿੱਧੀ ਗੱਲ, ਜੱਟਾਂ ਦਾ ਕੀ ਹੁੰਦਾ ਵੀਰੇ, ਜਾਂ ਗੱਡੀ ਲੈ ਲਾਂਗੇ ਜਾਂ ਕੋਈ ਘਰ ਘੁਰ ਪਾ ਲੈਣਾ ਸੀ ਹਨਾ, ਵੀ ਆਹੀ ਕਰਨਾ ਸੀ, ਹੋਰ ਕੀ ਆ।
ਹਾਂ ਹਾਂ।
ਤੇ ਉਹ ਫਿਰ ਮੈਂ ਕਿਹਾ ਵੀਰੇ ਮੈਨੂੰ ਵਛੇਰੀਆਂ ਦੇ।
ਅੱਛਾ।
ਹਾਂ, ਮੈਂ ਕਿਹਾ ਬਾਈ ਵੀ ਦੇਖ ਮੈਂ ਘੋੜੀ ਵੀ ਤੈਨੂੰ ਦੇ ਦਿੰਦਾ, ਇਹ ਘੋੜੀ ਤੋਂ ਮੈਂ ਬੱਚੇ ਹੀ ਲੈਣੇ ਸੀ ਹਨਾ, ਵੀ ਸਮਝ ਲਾ ਮੇਰੀ ਘੋੜੀ ਅੱਜ ਹੀ 3 ਸੂਏ ਦੇਗੀ।
ਹੂੰ।
ਮੈਂ ਫਿਰ ਬਾਈ ਤਿੰਨੇ ਵਛੇਰੀਆਂ ਹੀ ਲੈ ਲਈਆਂ ਸੀ ਦਰੂਣੇ ਦੀਆਂ।
ਅੱਛਾ ਬਾਈ।
ਛਾਂਟ ਛਾਂਟ ਲਈਆਂ ਬਾਈ।
ਵੀ ਕਹਿਣ ਦਾ ਮਤਲਬ ਬਈ ਭਾਖੜੇ ਨਾਲ ਸਿੱਧਾ ਹੀ ਪਾ ਲਿਆ ਹੱਥ ਤੁਸੀਂ।
ਮੈਂ ਕਿਹਾ ਬਾਈ ਆਏਂ ਆ ਜਾ ਬਾਈ, ਬਾਈ ਉਦੋਂ ਉਹ ਯਾਰ ਤੇਰੇ ਨਾਲ ਤਾਂ ਫਰਕ ਹੀ ਕੋਈ ਨਹੀਂ।
ਫਿਰ ਗੱਲ ਬਈ ਇਹ ਹੈ ਵੀ ਘੋੜਿਆਂ ਵਾਲੇ ਕੰਮ 'ਚ ਹੀ ਆ ਨਾ, ਜਿੱਥੇ ਦਿਲ ਮਿਲ ਗਿਆ ਉੱਥੇ ਬਈ ਮੈਂ ਕਹਿੰਦਾ ਵੀ ਲੱਖਾਂ ਕੀ 1 ਰੁਪਈਆ ਵੀ ਨਹੀਂ ਗਿਣਿਆ ਜਾਂਦਾ ਕਿ ਨਹੀਂ?
ਮਤਲਬ ਬਾਹਲਾ ਪਿਆਰ ਆ ਯਾਰ। ਬਸ ਬਸ। ਹਾਂ, ਹਾਂ, ਗੱਲ ਇਹੀ ਆ ਵੀ ਘੋੜਿਆਂ ਦਾ ਇੱਕ ਵੀਰੇ ਸਿਸਟਮ ਇਹੋ ਜਿਹਾ ਵਾ, ਜੇ ਤਾਂ ਤੁਹਾਨੂੰ ਮਿਲ ਗਏ ਚੰਗੇ ਬੰਦੇ।
ਬਿਲਕੁਲ।
ਬਾਈ ਨੇ ਸਾਨੂੰ ਸਾਲ ਸਾਲ ਦੇ ਆਧਾਰ ਤੇ ਘੋੜੀਆਂ ਦੇ ਕੇ ਸਟੈਂਡ ਕੀਤਾ ਹੋਇਆ। ਜੇ ਤਾਂ ਤੁਹਾਨੂੰ ਮਿਲ ਗਏ ਚੰਗੇ ਤਾਂ ਤੁਹਾਨੂੰ ਤਾਰ ਦੇਣਗੇ, ਤੇ ਨਹੀਂ ਤਾਂ ਨਾਲ ਲਿਜਾ ਕੇ ਹੱਥ ਨੂੰ ਰਗੜ ਦਿੰਦੇ ਬਾਈ, ਨਾਲ ਲੈ ਜੀਂ, ਊਂ ਤੈਨੂੰ ਭਲੇ 3 ਦੀ ਮਿਲਣੀ ਆ, 4 ਦੀ ਦਵਾ ਕੇ ਲਿਆਉਣਗੇ।
ਓਹੋ। ਨਾਲੇ ਕਹਿਣਗੇ ਬਹੁਤ ਘੈਂਟ ਆ ਹਨਾ।
ਹਾਂ, ਰੌਲਾ ਇਹੀ।
ਘੋੜੀਆਂ ਹੁਣ ਆਪਣੇ ਕੋਲੇ ਹੈਗੀਆਂ ਹਨਾ, ਕਿਵੇਂ ਇਹਨਾਂ ਦਾ ਬਾਈ ਕੋਈ ਹੁਣ ਵੀਡੀਓ ਦੇਖਣਗੇ, ਕਿਉਂਕਿ ਸੋਹਣੀਆਂ ਤਾਂ ਇੰਨੀਆਂ ਬਾਈ ਕਾਲ ਕਰਨੀ ਕਰਨੀ ਆ ਬੰਦਿਆਂ ਨੇ, ਕੀ ਹੈਗਾ ਕੋਈ ਵਿਚਾਰ ਵਿਚੂਰ ਕਿ ਨਹੀਂ ਕੋਈ ਇਦਾਂ ਦਾ ਵਿਚਾਰ ਹੈਗਾ ਕੋਈ ਜੋ ਕਿ ਵੀਰ ਕਾਲ ਕਰਦਾ ਏ ਵੀ?
ਹਾਂ ਵੀਰੇ। ਹੂੰ ਹੂੰ ਨਹੀਂ ਵਿਚਾਰ ਵੀਰੇ ਦੇਖ, ਮੈਂ ਇੱਕ ਹੀ ਚੀਜ਼ ਕਹਿੰਦਾ ਹੁੰਦਾ, ਠੀਕ ਆ, ਆਪਾਂ ਰੱਖੀਆਂ, ਆਪਾਂ ਨੂੰ ਸ਼ੌਂਕ ਆ ਹਨਾ, ਤੇ ਪਰ ਇਹ ਮੈਂ ਹੁਣ ਸ਼ੌਂਕ ਦੇ ਨਾਲ ਨਾਲ ਮਤਲਬ ਬਿਜ਼ਨਸ ਵੀ ਬਣਾ ਲਿਆ।
ਬਿਲਕੁਲ।
ਠੀਕ ਆ, ਮੈਂ ਹੁਣ ਮਤਲਬ ਜੇ ਕਹਿ ਦਈਏ ਵੀ ਇਹਨਾਂ ਤੇ ਹੁਣ ਪੂਰਾ ਆਪਣਾ ਫੋਕਸ ਆ। ਆਪਾਂ ਸੇਲ ਵੀ ਕਰਦੇ ਆ ਜੀ, ਘੋੜੀ ਦੇ ਅਕੋਰਡਿੰਗ ਉਹਦਾ ਪ੍ਰਾਈਸ ਹੋਊਗਾ। ਜਿਹੋ ਜਿਹੀ ਘੋੜੀ ਆ ਉਹੋ ਜਿਹੀ ਘੋੜੀ ਦੇ ਹਿਸਾਬ ਨਾਲ ਉਹਦਾ ਰੇਟ ਹੋਊਗਾ ਜੀ।
ਬਿਲਕੁਲ ਹਨਾ।
ਦੇ ਦਾਂਗੇ, ਚਾਹੇ ਸਾਡੇ ਵੱਲੋਂ ਦਾ ਘੋੜਾ ਵੀ ਆ ਜਾਓ, ਅਸੀਂ ਕਿਹੜਾ ਜਵਾਬ ਦਿੰਦੇ ਆ ਜੀ।
ਬਿਲਕੁਲ ਹਨਾ।
ਹੈ ਦੋ ਖੜੇ ਆ, ਆ ਜਾਓ।
ਸਹੀ ਗੱਲ ਆ ਹਨਾ। ਜਦੋਂ ਆਪਾਂ ਪਹਿਲਾਂ ਹੀ ਗੱਲ ਕੀਤੀ ਆ, ਜਦੋਂ ਦਿਲ ਮਿਲ ਗਿਆ ਤਾਂ ਫਿਰ ਤਾਂ ਕੁਛ ਮਰਜ਼ੀ ਹੈ ਕਿ ਨਹੀਂ?
ਬਸ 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 ਬਸ, ਦਿਲ ਮਿਲ ਗਿਆ, ਪੈਸਾ ਮਿਲ ਗਿਆ।
ਸਹੀ ਗੱਲ ਹੈ ਕਿ ਨਹੀਂ? ਤਾਂ ਆਹੋ ਬਈ ਸ਼ੌਂਕ ਦੇ ਨਾਲ ਜੇ ਪੈਸਾ ਵੀ ਜ਼ਰੂਰੀ ਆ ਕਿ ਨਹੀਂ?
ਸ਼ੌਂਕ ਤਾਂ ਹੀ ਵਧੂਗਾ ਨਾ ਵੀਰੇ ਜੇ ਦੋ ਪੈਸੇ ਵੇਖਣ ਨੂੰ ਮਿਲਣਗੇ।
ਹੂੰ
ਹੁਣ ਦੇਖ, ਅੱਜ ਮੈਂ ਘੋੜੀ ਵੇਚਦਾ, ਮੰਨ ਕੇ ਚੱਲੋ ਮੇਰੀ ਕੋਈ ਘੋੜੀ 50 ਲੱਖ ਦੀ ਵਿਕ ਗਈ, ਫੋਰ ਐਗਜ਼ਾਮਪਲ 40 ਦੀ ਵਿਕ ਗਈ, 30 ਦੀ ਵਿਕ ਗਈ, ਮੈਂ 30 ਲੱਖ ਚੋਂ 10 ਲੱਖ ਘਰੇ ਦਊਂਗਾ, 10-10 ਲੱਖ ਦੀਆਂ ਦੋ ਹੋਰ ਬੱਚੀਆਂ ਲਿਆਉਂ ਚੰਗੀਆਂ।
ਹੂੰ ਹਾਂ ਹੂੰ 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 ਹਾਂ
ਉਹ ਗਾਂਹ ਜੇ ਮੈਂ ਇੱਕ ਦੇ ਹੀ ਲੜ ਲੱਗ ਜਾ ਵੀ ਯਾਰ ਮੈਂ ਤਾਂ ਇਹ ਤੋਂ ਬਈ ਸਾਡੇ ਬਾਪੂ ਨੇ ਕਿਹਾ ਸੀ ਇਹ ਨਹੀਂ ਵੇਚਣੀ ਜਾਂ ਆਹ ਵਾ ਕਹਿ ਗਏ ਹਨਾ, ਆਏਂ ਨਹੀਂ ਹੁੰਦਾਗਾ।
ਹਾਂ ਇਹ ਨਹੀਂ ਵੇਚਣੀ ਹੈ
ਜੇ ਪੈਸੇ ਮਿਲਣ ਚੀਜ਼ ਦੇ ਦੇਣੀ ਚਾਹੀਦੀ ਹੈ।
ਨਾ, ਫੇਰ ਤਾਂ ਆਏ ਹੋਣੀ, ਫੇਰ ਹੀ ਖਰਖੜਾ ਵਧਾਉਣਗੇ ਕਿ ਨਹੀਂ?
ਹਾਂ, ਫੇਰ ਆਪੇ ਖੁਸ਼ ਹੋ ਜਾਂਦੇ ਸਾਰੇ ਬਾਈ।
ਕਿ ਨਹੀਂ? ਤੇ ਹੈਂ
ਇਹ ਤਾਏ ਉਹਨਾਂ ਨੇ ਵੀ ਆਈ ਸੀ, ਸਾਡੇ ਕੋਲੇ ਇੱਕ ਨੁਕਰੀ ਘੋੜੀ ਹੁੰਦੀ ਸੀ, ਆ ਤਾਇਆ ਵੀ ਕੋਲੇ ਬੈਠਾ, ਇਹ ਨਹੀਂ ਪੁੱਤ ਆਪਾਂ ਦੇਣੀ, ਫਿਰ ਆਪਣੇ ਕੋਲੇ ਰਹੂ ਕੀ।
ਹੂੰ
ਉਹ ਘੋੜੀ ਦਾ ਬਾਈ ਅਸੀਂ ਮੰਗਦੇ ਸੀ 3 ਲੱਖ, ਠੀਕ ਆ, ਸਾਨੂੰ 2.5 ਲਾਉਣ ਕੋਈ 2.25, ਮਤਲਬ ਸਾਨੂੰ ਇਹ ਸੀ ਵੀ 3 ਤੁੰਦੀ ਵਿਖੇ।
ਹੂੰ ਹੂੰ
ਤਾਇਆ ਕਹਿੰਦਾ ਨਹੀਂ ਵੇਚਣੀ, ਅਸੀਂ ਵੇਚਣੀ ਬੰਦ ਕਰਤੀ। ਘੋੜੀ ਸੂਪੀ ਮਗਰ ਵਛੇਰੀ, ਕੋਈ ਬੰਦੇ ਆ ਗਏ, ਘੋੜੀ ਵੀਰੇ 6.5 ਦੀ ਉਹ ਮਤਲਬ ਲਾਉਣ ਉਹ।
ਹੂੰ ਹੂੰ
ਅਸੀਂ ਕੁਛ ਵੀ ਨਹੀਂ ਮੰਗਿਆ ਸੀਗਾ। ਮੈਨੂੰ ਨਾਲ ਦਾ ਕਹਿੰਦਾ ਤੂੰ ਬੋਲੀ ਨਾ, ਘੋੜੀ ਮੈਂ ਤੇਰੀ 6.5 ਦੀ ਵੇਚ ਦਿੰਦਾ। ਮੈਂ ਇਹਨਾਂ ਨੂੰ ਕਿਹਾ ਵੀ ਤਾਇਆ ਤੁਸੀਂ ਤਾਂ ਕਹਿੰਦੇ ਵੇਚਣੀ ਨਹੀਂ, ਕਿਵੇਂ ਕਰਨੀ? ਕਹਿੰਦੇ ਦੇ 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 ਦੇ, ਹੋਰ ਲੈ ਆਵਾਂਗੇ। ਵੀ ਗੱਲ ਉਹ ਬਾਪੂ ਵੀ ਉਦੋਂ ਹੀ ਖੁਸ਼ ਹੁੰਦੇ, 2 ਰੁਪਈਏ ਦਈਏ ਇਹਨਾਂ ਨੂੰ ਹਨਾ।
ਇਹ ਹੈ ਸਹੀ ਗੱਲ ਹੈ ਨਾ।
ਹਾਂ, ਕਹਿੰਦੇ ਦੇ ਦੇ, ਹੁਣ ਕੀ ਵੇਹਨਾ ਇਹ।
ਹੂੰ
ਦੇਖੋ ਗਾਰੰਟੀ ਹੋਊਗੀ ਫਾਰਮ ਦੀ, ਮੈਂ ਤੁਹਾਡੀ ਵੀਡੀਓ 'ਚ ਵੀ ਕਹਿੰਦਾ, ਜੇ ਮੇਰਾ ਕੋਈ ਜਾਨਵਰ ਮਤਲਬ ਗਲਤ ਆ ਉਹਦਾ ਮੈਂ ਦੇਣਦਾਰ ਹੋਊਂਗਾ ਜੀ।
ਠੀਕ ਹੈ ਬਈ, ਠੀਕ ਹੈ ਜੀ। ਹੂੰ ਬਿਲਕੁਲ
ਮੈਂ ਸਕੈਨ ਕਰਾ ਕੇ ਅਗਲੇ ਦੇ ਸਾਹਮਣੇ ਆਪਦਾ ਡਾਕਟਰ ਲਿਆਉਣ, ਕੋਈ ਵੀ ਚੈੱਕ ਕਰਾ ਕੇ ਲੈ ਕੇ ਜਾਣ।
ਬਿਲਕੁਲ ਹਨਾ ਜੀ।
ਹਾਂਜੀ
ਤੇ ਜੱਸੇ ਵੀਰੇ ਆਪਾਂ ਜਾਂਦੇ ਜਾਂਦੇ ਹਨਾ ਇੱਕ ਚੀਜ਼ ਇਹ ਕਵਾਂਗੇ, ਤੁਸੀਂ ਬਈ ਸਾਨੂੰ ਹੀ ਕਿਵੇਂ ਸਿਲੈਕਟ ਕੀਤਾ, ਕੰਮ ਤੈਨੂੰ ਕਿਵੇਂ ਲੱਗਦਾ ਬਈ ਇਹਦਾ?
ਵੀਰੇ, ਮੈਂ ਨਾ 3-4 ਵੀਡੀਓ ਮੈਂ ਦੇਖੀਆਂ ਸੀਗੀਆਂ, ਜਿਵੇਂ ਗਰੁੱਪ ਚੱਲਦੇ ਰਹਿੰਦੇ ਆ।
ਠੀਕ, ਹਾਂਜੀ ਬਈ।
ਮੈਨੂੰ ਨਾ ਯਾਰ ਮਤਲਬ ਜਿਆਦਾ ਚੰਗਾ ਲੱਗਾ।
ਧੰਨਵਾਦ।
ਇੱਕ ਤਾਂ ਮੈਨੂੰ ਜ਼ਿਆਦਾ ਚੰਗਾ ਲੱਗਾ ਇਹ ਵੀ ਤੁਸੀਂ ਦੋਵੇਂ ਭਰਾ ਪੱਗਾਂ ਬੰਨ੍ਹਦੇ ਆ, ਬਹੁਤ ਸੋਹਣੇ ਲੱਗਦੇ ਆ।
ਧੰਨਵਾਦ ਬਾਈ।
ਪਹਿਲੀ ਗੱਲ ਤਾਂ ਮੈਨੂੰ ਇਹ ਬਹੁਤ ਵਧੀਆ ਗੱਲ ਲੱਗੀ ਹੈ ਨਾ, ਬਾਕੀ ਆਪਾਂ ਗੱਲਬਾਤ ਕੀਤੀ, ਸੁਭਾਅ ਬਹੁਤ ਵਧੀਆ ਲੱਗਾ ਵੀਰੇ।
ਧੰਨਵਾਦ।
ਤੇ ਬਾਕੀ ਗੱਲ ਉਹ ਆ ਵੀ ਕੰਮ ਤੁਸੀਂ ਵੀ ਖੁੱਲੇ ਜੇਰੇ ਨਾਲ ਹੀ ਕਰਦੇ ਆ।
ਹਾਂ।
ਠੀਕ ਹੈ ਨਾ, ਨਾ ਤੁਹਾਨੂੰ ਕੋਈ ਟਾਈਮ ਦਾ, ਨਾ ਤੁਸੀਂ ਤਿਉੜੀ ਪਾਈ ਮੱਥੇ, ਆਪਾਂ ਨੂੰ ਟਾਈਮ ਵੀ ਲੱਗ ਗਿਆ, ਗਰਮੀ ਵੀ ਸੀਗੀ।
ਬਿਲਕੁਲ।
ਪਰ ਤੁਸੀਂ ਬਹੁਤ ਮਤਲਬ ਵਧੀਆ ਕੰਮ ਕੀਤਾ ਤੇ ਮੈਂ ਤੁਹਾਡਾ ਕੰਮ ਵੇਖਦਾ ਵੀ ਹੁੰਦਾ ਵੀਰੇ, ਮੈਨੂੰ ਚੰਗਾ ਲੱਗਾ ਕਰਕੇ ਤਾਂ ਹੀ ਮੈਂ ਵੀ ਇਹ ਫੈਸਲਾ ਲਿਆ, ਮੈਂ ਕਿਹਾ ਵੀਰੇ ਹੁਣਾਂ ਨੂੰ ਜ਼ਰੂਰ ਸੱਦਣਾ ਜੀ।
ਧੰਨਵਾਦ ਬਾਈ।
ਤੇ ਗਾਂਹ ਤੋਂ ਵੀ ਜਿਹੜਾ ਫਰੈਂਡ ਸਰਕਲ ਹੋਊਗਾ ਮੇਰਾ, ਜਿੱਥੇ ਵੀਡੀਓ ਬਣਨਗੀਆਂ, ਮਤਲਬ ਮੈਂ ਜ਼ਰੂਰ ਭੇਜੂ। ਇੱਕ ਮੈਂ ਵੱਡੀ ਗੱਲ ਇਹ ਕਹਿਣੀ ਚਾਹੁੰਦਾ ਵੀ ਕਈ ਨਾ ਆਪਣੇ ਨਵੇਂ ਭਰਾ ਮਤਲਬ ਘੋੜੀਆਂ ਰੱਖਦੇ ਸਾਲ 2 ਸਾਲ ਤੋਂ, ਉਹਨਾਂ ਨੂੰ ਨਾ ਘੋੜੀਆਂ ਮਿਲਾਉਣ 'ਚ ਬਹੁਤ ਦਿੱਕਤ ਆਉਂਦੀ ਹੈ।
ਬਿਲਕੁਲ ਬਾਈ।
ਮਤਲਬ ਮੈਂ 10 ਕੁ ਕੇਸ ਇਹੋ ਜਿਹੇ ਕੱਢਤੇ ਆ, ਮੈਨੂੰ ਯਾਦ ਵੀ ਆ, ਤੇ ਉਹਨਾਂ ਦੇ ਵਿੱਚ ਉਹ ਵਿਚਾਰਿਆਂ ਨੂੰ ਨਾ ਤਾਂ ਹੀਟ ਪਤਾ ਲੱਗਦਾ ਵੀ ਕਦੋਂ ਆਉਂਦੀ ਆ ਕਦੋਂ ਨਹੀਂ। ਇੱਕ ਡਾਕਟਰ ਦੀ ਸਹੂਲਤ ਹੈ ਨਹੀਂਗੀ। ਮੇਰੇ ਕੋਲੇ ਤਿੰਨ ਚਾਰ ਕਮਰੇ ਖਾਲੀ ਹੁੰਦੇ ਆ, ਨਹੀਂ ਸਾਰਾ ਤਾਂ ਮੈਂ ਵੀ ਨਹੀਂ ਉਹ ਕਰ ਸਕਦਾ, ਪਰ ਮੇਰੇ ਨਾਲ ਸੰਪਰਕ ਕਰਨ, ਮੇਰੇ ਕੋਲੇ ਡਾਕਟਰ ਵੀ ਆਉਂਦੇ ਆ, ਘੋੜੀ ਗੱਭਣ ਕਰਾ ਕੇ ਭੇਜਿਆ ਕਰਾਂਗੇ।
ਬਿਲਕੁਲ ਹੈ ਨਾ ਬਾਈ, ਬਹੁਤ ਵੱਡੀ ਗੱਲ ਆ।
ਗੱਭਣ ਕਰਾ ਕੇ ਭੇਜਿਆ ਕਰਾਂਗੇ, ਗਾਰੰਟੀ ਚੈੱਕ ਪਾਸ ਦੀ। ਜੋ ਸਾਡਾ ਚਾਰਜ ਹੋਇਆ ਕਰੂਗਾ ਉਹ ਤਾਂ ਚਲੋ ਜੈਨੂਅਨ ਲੈਣਾ ਹੀ
ਉਹ ਤਾਂ ਬਾਈ ਜੇ ਕਿਸੇ ਹੋਰ ਸਟੇਬਲ ਤੇ ਛੱਡਦੇ ਆ ਨਾ, ਉੱਥੇ ਵੀ ਦੇਣੇ ਪੈਂਦੇ ਆ।
ਪਰ ਸਟੇਬਲ ਤੇ ਛੱਡ ਕੇ ਹੱਡੀਆਂ ਕੱਢ ਦਿੰਦੇ ਆ ਤੇ ਆਪਣੇ ਘਰੇ ਘੋੜੀ ਜਾਊਗੀ ਨਾ ਰਹਿ ਕੇ ਕਿਸੇ ਦੀ ਮਹੀਨਾ, ਤੇ ਸਾਲੀ ਉੱਤੇ ਲੂਈ ਨਹੀਂ ਹੋਣੀ ਗੀ।
ਉਹ ਮੈਂ ਕਹਿੰਦਾ ਵੀ ਇਹਨਾਂ ਆਪਣੀਆਂ ਘੋੜੀਆਂ ਦੇ ਨਾਲ ਖਹਿ ਗਈਆਂ।
ਬਈ ਨਾਲ ਹੀ ਦਾਣਾ ਪੈਣਾ। ਜਿਹੜਾ ਸਮਾਨ ਆਪਦੀਆਂ ਘੋੜੀਆਂ ਨੂੰ ਪਾਉਂਦੇ ਉਹੀ ਪੈਣਾ। ਹੁਣ ਪਾਸਿਓਂ ਥੋੜੀ ਉਹਨੂੰ ਲਿਆ ਕੇ ਦਾਣਾ ਹੋਰ ਪਾਵਾਂਗੇ। ਜਿਹੜਾ ਘਰੇ ਆ ਵਿਚਾਰਿਆਂ ਨੇ ਕੰਮ ਵਾਲਿਆਂ ਨੇ ਤਾਂ ਚੱਕ ਕੇ ਪਾ ਦੇਣਾ। ਇਹਨਾਂ ਨੂੰ ਕੋਈ ਫਰਕ ਨਹੀਂ ਗਿਆ।
ਬਿਲਕੁਲ।
ਪਰ ਇਹ ਮਤਲਬ ਮੈਂ 10 ਕੁ ਕੇਸ ਇਹੋ ਜਿਹੇ ਕੱਢ ਤੇ ਗੱਭਣਾਂ ਕਰਾ ਕੇ ਘੋੜੀਆਂ ਸੂਈਆਂ ਵੀ ਖੜੀਆਂ ਯਾਰਾਂ ਮਿੱਤਰਾਂ ਦੀਆਂ। ਕਿਉਂਕਿ ਮੇਰੇ ਕੋਲੇ ਪੋਨੀ ਵੀ ਰੱਖਿਆ ਹੋਇਆ, ਆਪਾਂ ਹੀਟ ਕਢਾ ਵੀ ਦਈਦੀ ਆ ਜਿਹੜੀਆਂ ਘੋੜੀਆਂ ਮਤਲਬ ਕਈ ਵਾਰੀ ਸਾਲ ਸਾਲ ਤੋਂ ਹੋ ਗਿਆ ਹਨਾ, ਵੀ ਕਿਉਂਕਿ ਅਸੀਂ ਰਹਿੰਦੇ ਜਦੋਂ ਇੱਥੇ ਆ ਤੇ ਆਪ ਗੌਰ ਚ, ਤੇ ਇਹ ਚੀਜ਼ ਇੱਕ ਮਤਲਬ ਸਰੋਤਿਆਂ ਨੂੰ ਅਸੀਂ ਜਿੰਨੀ ਕੁ ਜੋਗੇ ਹੈਗੇ ਹੈਲਪ ਕਰ ਸਕਦੇ ਹਾਂ।
ਕਈ ਸਾਇਲੈਂਟ ਕੱਢਦੀਆਂ। ਬਿਲਕੁਲ ਹੈ ਨਾ ਜੀ। ਤੇ ਦਰਸ਼ਕ ਵੀਰੋ, ਕਿਵੇਂ ਲੱਗੇ ਹਨਾ ਬਾਈ ਦੇ ਜਾਨਵਰ, ਜਰੂਰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਫੀਸ ਫੂਸ ਵਾਲਾ ਬਾਈ ਕਹਿੰਦਾ ਕੋਈ ਐਡਾ ਸਿਸਟਮ ਹੈ ਨਹੀਂਗਾ, ਕਹਿੰਦਾ ਬਥੇਰੀ ਵਾਰੀ ਯਾਰ ਕੀ ਪਕਾਈਆਂ ਤੇ ਕੋਈ ਚੱਕਰ ਨਹੀਂ, ਤੁਸੀਂ ਇੱਕ ਵਾਰੀ ਘੋੜਿਆਂ ਤੋਂ ਬਰੀਡਿੰਗ ਕਰਾ ਕੇ ਚੰਗੇ ਬੱਚੇ ਲਓ, ਫੇਰ ਬਾਈ ਜੱਸੇ ਆਪਣਾ ਹੱਕ ਵੀ ਬਣਦਾ ਜਦੋਂ ਅਗਲੇ ਦੇ ਘਰੇ ਘੋੜੀ ਸੂਪੀ।
ਬਿਲਕੁਲ, ਮੈਂ ਇਹ ਗੱਲ ਕਹਿੰਦਾ ਵਾਂ, ਫੀਸ ਮੈਂ 41 ਰੱਖੀ ਆ। ਹਾਂ। ਪਰ ਜਿਹੜਾ ਬੰਦਾ ਘਰੇ ਆ ਕੇ ਘੋੜਾ ਲਾਈਵ 'ਚ ਦੇਖਦਾ, ਇੱਕ ਵੀਡੀਓ ਦਾ ਤੇ ਲਾਈਵ 'ਚ ਆ ਕੇ ਦੇਖਣ ਦਾ ਵੀ ਬੜਾ ਵੱਡਾ ਅੰਤਰ ਹੈ।
ਹਾਂ। ਤੇ ਉੱਥੇ ਘਟਦਾ ਹੀ ਨਹੀਂ ਬੰਦਾ, ਹਨਾ ਬਾਈ?
ਪਰ ਜਦੋਂ ਆ ਕੇ ਘੋੜਾ ਦੇਖਿਆ, ਵੀਡੀਓ ਨਾਲੋਂ ਵੀ 21 ਨਿਕਲੂਗਾ। ਹਾਂ। ਤੇ ਅਗਲੇ ਦਾ ਮਨ ਖੁਸ਼ ਹੋਊ, ਯਾਰ ਪਾਸੇ ਅਸੀਂ ਇੰਨੀਆਂ ਇੰਨੀਆਂ ਦਿੰਦੇ ਆ ਵੀ ਆਪਦਾ ਘੋੜਾ ਯਾਰ, ਨਾਲੇ ਜਦੋਂ ਮਰਜ਼ੀ, ਇਹ ਵੀ ਨਹੀਂ ਗੱਲ ਕੋਈ ਵੀ ਇੱਕ ਜੰਪ ਨਾ ਰਹੀ ਤਾਂ ਕੋਈ ਨਾ ਯਾਰ, ਗੱਭਣ ਤੱਕ ਘੋੜੀ ਸਹੀ ਹੋਵੇ।
ਬਸ ਠੀਕ ਆ।
ਗੱਲ ਹੀ ਕੋਈ ਨਹੀਂ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।
ਓਕੇ, ਸਤਿ ਸ਼੍ਰੀ ਅਕਾਲ।